ਸਤਿ ਸ੍ਰੀ ਅਕਾਲ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਬੱਚਿਓ, ਅੱਜ ਆਪਾਂ ਕਰਾਂਗੇ ਇਤਿਹਾਸ ਦੇ ਐਮਸੀਕਿਊਜ਼ tenth ਜਮਾਤ ਦੇ। ਹੁਣ ਤੱਕ ਆਪਾਂ ਭੂਗੋਲ, ਸਮਾਜ ਜਿਹੜਾ ਹੈ ਤੇ ਅਰਥ ਸ਼ਾਸਤਰ ਤੇ ਨਾਗਰਿਕ ਸ਼ਾਸਤਰ ਦੇ ਐਮਸੀਕਿਊਜ਼ ਕਰ ਚੁੱਕੇ ਹਾਂ, ਤੇ ਅੱਜ ਮੈਂ ਤੁਹਾਨੂੰ ਸਮਝਾਵਾਂਗਾ ਇਤਿਹਾਸ ਦੇ ਐਮਸੀਕਿਊਜ਼। ਤੇ ਤੁਸੀਂ ਦੇਖਿਆ ਹੋਣਾ ਕਿ ਜੋ ਆਪਾਂ ਨੇ ਤਿੰਨੋਂ ਪਾਰਟ ਦੇ ਜਿਹੜੇ ਪਹਿਲਾਂ ਸਮਾਜਿਕ ਵਿਗਿਆਨ ਦੇ ਜਿਹੜੇ ਐਮਸੀਕਿਊਜ਼ ਕਰੇ ਨੇ, ਬਹੁਵਿਕਲਪੀ ਪ੍ਰਸ਼ਨ ਉੱਤਰ ਕਰੇ ਨੇ, ਉਹ ਜ਼ਿਆਦਾਤਰ ਉਹੀ ਸੀਗੇ ਜਿਹੜੇ ਸਾਨੂੰ ਪ੍ਰੀ ਬੋਰਡ ਪੇਪਰ ਜਾਂ ਮਾਡਲ ਟੈਸਟ ਪੇਪਰ ਦੇ ਵਿੱਚ ਇਹਨਾਂ ਦੇ ਆਨਸਰ ਸੀ। ਤਾਂ ਇਸ ਕਰਕੇ ਉਮੀਦ ਕਰਦੇ ਹਾਂ ਕਿ ਇਹਨਾਂ ਸਾਰਿਆਂ ਦੇ ਵਿੱਚੋਂ ਹੀ ਤੁਹਾਨੂੰ ਜਿਹੜੇ ਫਾਈਨਲ ਤੁਹਾਡਾ ਪੇਪਰ ਆਵੇਗਾ, ਉਹਦੇ ਵਿੱਚੋਂ ਵੀ ਤੁਹਾਨੂੰ ਜਿਹੜੇ ਨੇ ਉਹ ਤਿੰਨ ਤਿੰਨ ਕੁਐਸਚਨ ਨੇ ਜਿਹੜੇ ਐਮਸੀਕਿਊਜ਼ ਤੁਹਾਨੂੰ ਹਰ ਇੱਕ ਪਾਰਟ ਦੇ ਵਿੱਚੋਂ ਆਉਣੇ ਨੇ, ਉਹ ਇਹਨਾਂ ਵਿੱਚੋਂ ਹੀ ਮਿਲਣਗੇ। ਤਾਂ ਅੱਜ ਦੀ ਵੀਡੀਓ ਨੂੰ ਵੀ ਬੜੇ ਧਿਆਨ ਨਾਲ ਦੇਖਣਾ, ਸਮਝਣਾ ਤੇ ਇਹਨੂੰ ਯਾਦ ਕਰਨਾ। ਉਮੀਦ ਕਰਦਾ ਹਾਂ ਤੁਸੀਂ ਸਾਰਿਆਂ ਨੇ ਚੈਨਲ ਸਬਸਕ੍ਰਾਈਬ ਕਰ ਲਿਆ ਹੋਵੇਗਾ। ਜੇ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ, ਕਿਉਂਕਿ ਇਸ ਤੋਂ ਬਾਅਦ ਕੁਝ ਇੱਕ ਮਟੀਰੀਅਲ ਜਿਹੜਾ ਹੈ ਉਹ ਸਾਡੇ ਡਿਪਾਰਟਮੈਂਟ ਵੱਲੋਂ ਜਿਹੜਾ ਪੇਪਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਕੁਝ ਇੱਕ ਵਰਕਸ਼ੀਟਸ ਨੇ ਜਿਹੜੀਆਂ ਪਾਈਆਂ ਗਈਆਂ ਨੇ, ਮੈਂ ਉਹ ਵੀ ਤੁਹਾਨੂੰ ਹੱਲ ਕਰਕੇ ਪਾਵਾਂਗਾ। ਤੇ ਉਮੀਦ ਕਰਦਾ ਹਾਂ ਤੁਹਾਡੇ ਸਾਰੇ ਪੇਪਰ ਦਾ ਜਿਹੜਾ ਤਕਰੀਬਨ ਤਿਆਰੀ ਹੈ ਉਹ ਇਹਨਾਂ ਵੀਡੀਓਜ਼ ਨੂੰ ਦੇਖ ਕੇ ਹੀ ਹੋ ਜਾਵੇਗੀ। ਤਾਂ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਅਗਰ ਤੁਹਾਨੂੰ ਅੱਛੀ ਲੱਗਦੀ ਹੈ ਤਾਂ। ਤਾਂ ਹੁਣ ਦੇਖੋ, ਸਭ ਤੋਂ ਪਹਿਲਾਂ ਸਾਡੇ ਕੋਲ ਕੁਐਸਚਨ ਹੈ, ਪੰਜਾਬ ਸ਼ਬਦ ਜਿਹੜਾ ਹੈ ਉਹ ਕਿਹੜੀ ਭਾਸ਼ਾ ਦੇ ਸ਼ਬਦ ਜੋੜ ਤੋਂ ਬਣਿਆ ਹੈ? ਠੀਕ ਹੈ, ਪੰਜ ਪਲੱਸ ਆਬ ਦੋ ਸ਼ਬਦ ਨੇ ਬੱਚਿਓ, ਜਿਸ ਤੋਂ ਸਾਡੇ ਪੰਜਾਬ ਸ਼ਬਦ ਦੀ ਉਤਪਤੀ ਹੈ, ਤੇ ਇਹ ਸ਼ਬਦ ਹੈਗਾ ਸਾਡੇ ਕੋਲ ਫਾਰਸੀ ਭਾਸ਼ਾ ਦਾ। ਠੀਕ ਹੈ, ਪੰਜ ਮੀਨਸ ਹੁੰਦਾ ਹੈ ਫਾਈਵ ਹੀ, ਪੰਜ ਹੀ, ਤੇ ਆਬ ਮੀਨਸ ਹੁੰਦਾ ਹੈ ਪਾਣੀ। ਠੀਕ ਹੈ, ਪੰਜ ਪਾਣੀ ਜਾਂ ਪੰਜ ਦਰਿਆਵਾਂ ਦੀ ਧਰਤੀ ਨੂੰ ਅਸੀਂ ਕੀ ਕਹਿੰਦੇ ਹਾਂ? ਪੰਜਾਬ ਕਹਿੰਦੇ ਹਾਂ। ਤਾਂ ਹੁਣ ਮੈਨੂੰ ਕਮੈਂਟਸ ਦੇ ਵਿੱਚ ਤੁਸੀਂ ਦੱਸਿਓ ਕਿ ਉਹ ਪੰਜ ਦਰਿਆ ਕਿਹੜੇ ਕਿਹੜੇ ਨੇ। ਹੇਠ ਲਿਖਿਆ ਵਿੱਚੋਂ ਕਿਹੜਾ ਨਾਂ ਪੰਜਾਬ ਨੂੰ ਕਦੇ ਨਹੀਂ ਦਿੱਤਾ ਗਿਆ? ਠੀਕ ਹੈ, ਪੰਜਾਬ ਨੂੰ ਜੋ ਇਤਿਹਾਸ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਪੰਜਾਬ ਨੂੰ ਕਈ ਨਾਮਾਂ ਦੇ ਨਾਲ ਜਾਣਿਆ ਗਿਆ, ਤਾਂ ਕਿਹੜਾ ਨਾਮ ਹੈ ਜਿਹੜਾ ਪੰਜਾਬ ਨੂੰ ਕਦੇ ਵੀ ਨਹੀਂ ਦਿੱਤਾ ਗਿਆ? ਉਹ ਹੈ ਹੋਡੂ। ਠੀਕ ਹੈ, ਇਹਨੂੰ ਸੇਕੀਆ ਵੀ ਕਿਹਾ ਗਿਆ। ਠੀਕ ਹੈ, ਟੱਕ ਪ੍ਰਦੇਸ਼ ਵੀ ਕਿਹਾ, ਟਕੀ ਵੀ ਕਿਹਾ ਗਿਆ ਤੇ ਪੈਂਟਾ ਪੋਟਾਮੀਆ ਵੀ ਕਿਹਾ ਗਿਆ। ਇਹਦੇ ਬਾਰੇ ਵੀ ਜ਼ਰੂਰ ਯਾਦ ਕਰ ਲੈਣਾ ਕਿ ਸੇਕੀਆ ਸੀ ਜਿਹੜਾ ਉਹ ਹਿਊਨ ਸਾਂਗ ਨੇ ਕਿਹਾ ਸੀ। ਠੀਕ ਹੈ, ਜਦੋਂ ਇੱਕ ਟਕ ਟਕੀ ਕਬੀਲੇ ਦਾ ਰਾਜ ਸੀ ਤਾਂ ਉਹ ਟਕ ਪ੍ਰਦੇਸ਼ ਜਾਂ ਟਕੀ ਵੀ ਇਹਨੂੰ ਕਿਹਾ ਜਾਂਦਾ ਸੀ, ਤੇ ਜਿਹੜੇ ਯੂਨਾਨੀ ਸੀ ਉਹਨਾਂ ਨੇ ਇਸ ਨੂੰ ਪੈਂਟੋਪੋਟਾਮੀਆ ਕਿਹਾ ਸੀ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਜਿਹੜਾ ਉਹ ਸਾਡੇ ਕੋਲ ਜਿਸ ਤਰ੍ਹਾਂ ਅੱਗੇ ਕੁਐਸਚਨ ਵੀ ਹੈਗਾ ਆ ਕਿ ਵੈਦਿਕ ਵੈਦਿਕ ਕਾਲ ਦੇ ਵਿੱਚ ਸਪਤ ਸਿੰਧੂ ਕਿਹਾ ਗਿਆ, ਤੇ ਜਿਹੜਾ ਰਮਾਇਣ ਤੇ ਮਹਾਭਾਰਤ ਦੇ ਸਮੇਂ ਵਿੱਚ ਇਹਨਾਂ ਨੂੰ ਪੰਚਨੰਦ ਕਿਹਾ ਗਿਆ ਸੀ, ਤਾਂ ਉਸ ਦੇ ਬਾਰੇ ਆਪਾਂ ਅੱਗੇ ਦੇਖਾਂਗੇ। ਅੱਗੇ ਹੈ ਕਿ ਇਸ ਮੁਗਲ ਮੁਗਲ ਬਾਦਸ਼ਾਹ ਦੇ ਸਮੇਂ ਦੋ ਦਰਿਆਵਾਂ ਵਿਚਕਾਰਲੇ ਮੈਦਾਨ ਨੂੰ ਦੁਆਬ ਕਿਹਾ ਜਾਣ ਲੱਗਾ। ਠੀਕ ਹੈ, ਕਿਸ ਮੁਗਲ ਬਾਦਸ਼ਾਹ ਦੇ ਸਮੇਂ? ਅਕਬਰ ਦੇ ਸਮੇਂ। ਦੁਆਬ ਦਾ ਮਤਲਬ ਵੀ ਉਹੀ ਹੈ ਵਿਚਕਾਰ, ਦੋ ਦਰਿਆਵਾਂ ਦੇ ਵਿਚਕਾਰ ਦੀ ਧਰਤੀ ਨੂੰ ਅਸੀਂ ਕੀ ਕਹਿੰਦੇ ਹਾਂ? ਦੁਆਬ।
ਠੀਕ ਹੈ ਜੀ। ਕਈ ਵਾਰ ਤੁਹਾਨੂੰ ਇੱਧਰ ਐਮਸੀਕਿਊਜ਼ ਦੇ ਵਿੱਚ ਇਸ ਤਰ੍ਹਾਂ ਕੁਐਸਚਨ ਆ ਜਾਂਦਾ ਤੇ ਉੱਧਰ ਇੱਕ ਨੰਬਰ ਦੇ ਕੁਐਸਚਨ ਦੇ ਵਿੱਚ ਤੁਹਾਨੂੰ ਇਹ ਪੁੱਛ ਲਿਆ ਜਾਂਦਾ ਕਿ ਦੁਆਬ ਤੋਂ ਕੀ ਭਾਵ ਹੈ। ਤਾਂ ਜੇਕਰ ਤੁਸੀਂ ਪੇਪਰ ਨੂੰ ਧਿਆਨ ਨਾਲ ਪੜ੍ਹੋਗੇ ਤਾਂ ਤੁਸੀਂ ਇੱਥੋਂ ਹੀ ਆਨਸਰ ਦੇ ਸਕਦੇ ਹੋ ਕਿ ਦੋ ਦਰਿਆਵਾਂ ਦੇ ਵਿਚਕਾਰਲੇ ਜਿਹੜਾ ਮੈਦਾਨ ਨੂੰ ਦੁਆਬ ਕਿਹਾ ਜਾਣ ਲੱਗਿਆ। ਤੇ ਹਰ ਇੱਕ ਦਰਿਆ ਦਾ ਅਸੀਂ ਪਹਿਲਾ ਨਾਮ ਜਿਹੜਾ ਲੈ ਕੇ, ਪਹਿਲੇ ਪਹਿਲੇ ਅੱਖਰ ਜੋੜ ਕੇ ਜਿਹੜਾ ਉਹ ਦੁਆਬਿਆਂ ਦੇ ਨਾਮ ਨੇ ਜਿਹੜੇ ਉਹ ਰੱਖਦੇ ਹਾਂ। ਜਿਸ ਤਰ੍ਹਾਂ ਸਾਡਾ ਪਹਿਲਾ ਜਿਹੜਾ ਦੁਆਬਾ ਹੈ, ਉਹਨੂੰ ਅਸੀਂ ਕੀ ਕਹਿੰਦੇ ਹਾਂ? ਬਿਸਤ ਦੁਆਬ, ਯਾਨੀ ਕਿ ਬਿਆਸ ਤੇ ਸਤਲੁਜ ਦੇ ਵਿੱਚ ਦਾ। ਅਗਲਾ ਬਿਆਸ ਤੇ ਰਾਵੀ ਦੇ ਵਿੱਚ ਦਾ, ਬਾਰੀ ਦੁਆਬ। ਇਸ ਤਰੀਕੇ ਦੇ ਨਾਲ ਅਸੀਂ ਜਿਹੜੇ ਦੁਆਬਿਆਂ ਦੇ ਨਾਂ ਨੇ ਦਰਿਆਵਾਂ ਦੇ ਪਹਿਲਿਆਂ ਦੇ ਨਾਮ ਨਾਲ ਰੱਖੇ ਹੋਏ ਨੇ। ਪੰਜਾਬ ਭਾਰਤ ਦੀ ਕਿਸ ਸੀਮਾ ਤੇ ਸਥਿਤ ਹੈ? ਠੀਕ ਹੈ, ਪੰਜਾਬ ਹੈ ਜਿਹੜਾ ਉਹ, ਅਗਰ ਆਪਾਂ ਭਾਰਤ ਨੂੰ ਅਗਰ ਇਸ ਤਰ੍ਹਾਂ ਆਹ ਨਕਸ਼ਾ ਅਗਰ ਦੇਖਦੇ ਹਾਂ ਆਪਾਂ, ਭਾਰਤ ਦਾ ਹੈਗਾ ਆ, ਠੀਕ ਹੈ, ਤਾਂ ਉਹਦੇ ਵਿੱਚ ਕੀ ਹੈਗਾ? ਪੰਜਾਬ ਇੱਥੇ ਹੈ, ਤਾਂ ਆਹ ਉੱਪਰ ਵਾਲਾ ਉੱਤਰ ਹੋ ਗਿਆ, ਠੀਕ ਹੈ, ਆਹ ਪੂਰਬ ਤੇ ਆਹ ਪੱਛਮ ਹਿੱਸਾ ਹੋ ਗਿਆ। ਤਾਂ ਕੀ ਹੈਗਾ? ਭਾਰਤ ਪੰਜਾਬ ਹੈ ਜਿਹੜਾ ਉਹ ਇਸ ਜਗ੍ਹਾ ਤੇ ਆ ਗਿਆ, ਤਾਂ ਇਹਨੂੰ ਅਸੀਂ ਕਹਿੰਦੇ ਹਾਂ ਉੱਤਰ ਪੱਛਮ। ਠੀਕ ਹੈ, ਆਹ ਦਿਸ਼ਾਵਾਂ ਤੁਹਾਨੂੰ ਨਕਸ਼ੇ ਲਈ ਪਤਾ ਹੋਣਗੀਆਂ ਕਿ ਉੱਪਰ ਅਸੀਂ ਉੱਤਰ ਕਹਿੰਦੇ ਹਾਂ, ਥੱਲੇ ਅਸੀਂ ਦੱਖਣ ਕਹਿੰਦੇ ਹਾਂ। ਠੀਕ ਹੈ, ਸੱਜੇ ਪਾਸੇ ਜਿਹੜਾ ਸਾਡੇ ਕੋਲ ਹੁੰਦਾ ਹੈ ਉਹ ਕੀ ਹੁੰਦਾ ਹੈ? ਪੂਰਬ, ਤੇ ਇੱਧਰ ਸਾਡੇ ਕੋਲ ਹੁੰਦਾ ਹੈ ਪੱਛਮ। ਤਾਂ ਸਾਡਾ ਪੰਜਾਬ ਹੈ ਜਿਹੜਾ ਉਹ ਇੱਥੇ ਪੈਂਦਾ ਆ, ਜਿਹਨੂੰ ਅਸੀਂ ਕਹਿੰਦੇ ਹਾਂ ਉੱਤਰ ਪੱਛਮ, ਆਹ ਵਾਲੇ ਏਰੀਏ ਦੇ ਵਿੱਚ। ਠੀਕ ਹੈ, ਫਿਰ ਹੈ ਪਾਕਿਸਤਾਨੀ ਪੰਜਾਬ ਨੂੰ ਕੀ ਕਿਹਾ ਜਾਂਦਾ ਹੈ? ਠੀਕ ਹੈ, ਪਾਕਿਸਤਾਨੀ ਪੰਜਾਬ ਨੂੰ ਅਸੀਂ ਕੀ ਕਹਿੰਦੇ ਹਾਂ ਬੱਚਿਓ? ਪੱਛਮੀ ਪੰਜਾਬ। ਤੇ ਸਾਡੇ ਵਾਲੇ ਪੰਜਾਬ ਨੂੰ ਕਿਹਾ ਜਾਂਦਾ ਹੈ ਪੂਰਬੀ ਪੰਜਾਬ। ਪੱਛਮ ਦੇ ਵਿੱਚ ਸੂਰਜ ਛਿਪਦਾ ਹੈ, ਇਸ ਕਰਕੇ ਇਸ ਪੰਜਾਬ ਨੂੰ ਅਸੀਂ ਲਹਿੰਦਾ ਪੰਜਾਬ ਵੀ ਕਹਿੰਦੇ ਹਾਂ, ਤੇ ਜਿਹੜਾ ਸਾਡਾ ਪੰਜਾਬ ਹੈ ਇਹਨੂੰ ਅਸੀਂ ਚੜ੍ਹਦਾ ਪੰਜਾਬ ਵੀ ਬੋਲਿਆ ਜਾਂਦਾ ਹੈ। ਠੀਕ ਹੈ, ਕਿਉਂਕਿ ਪੂਰਬ ਵਾਲੀ ਸਾਈਡ ਤੋਂ ਸੂਰਜ ਚੜ੍ਹਦਾ ਹੁੰਦਾ ਹੈ, ਤਾਂ ਇਸ ਗੱਲ ਦਾ ਵੀ ਨਾਲ ਖਿਆਲ ਰੱਖਣਾ ਹੈਗਾ ਆ। ਪਾਕਿਸਤਾਨੀ ਪੰਜਾਬ ਨੂੰ ਅਸੀਂ ਪੱਛਮੀ ਪੰਜਾਬ ਤੇ ਲਹਿੰਦਾ ਪੰਜਾਬ ਕਹਿੰਦੇ ਹਾਂ, ਭਾਰਤ ਵਾਲੇ ਪੰਜਾਬ ਨੂੰ ਅਸੀਂ ਪੂਰਬੀ ਪੰਜਾਬ ਤੇ ਚੜ੍ਹਦਾ ਪੰਜਾਬ ਕਹਿੰਦੇ ਹਾਂ। ਵੈਦਿਕ ਸਾਹਿਤ ਵਿੱਚ ਪੰਜਾਬ ਦੇ ਧੁਰ ਪੂਰਬ ਵਿੱਚ ਵਸਦੇ ਕਿਸ ਦਰਿਆ ਦਾ ਵਰਣਨ ਹੈ? ਠੀਕ ਹੈ, ਜਿਹੜਾ ਵੈਦਿਕ ਸਾਹਿਤ ਹੈਗਾ, ਵੇਦਾਂ ਦੇ ਸਮੇਂ ਵੈਦਿਕ, ਉਸ ਦੇ ਵਿੱਚ ਸਰਸਵਤੀ ਦਰਿਆ ਦਾ ਜਿਹੜਾ ਜ਼ਿਕਰ ਹੈਗਾ। ਅਗਰ ਤੁਸੀਂ ਅੰਬਾਲਾ ਤੋਂ ਜਿਹੜਾ ਹੈ ਜਗਾਧਰੀ ਸਾਈਡ ਉੱਧਰ ਜਾਂਦੇ ਹੋ ਤਾਂ ਅੰਬਾਲੇ ਤੋਂ ਤਕਰੀਬਨ ਪੈਂਤੀ ਕਿਲੋਮੀਟਰ ਦੂਰ ਸਾਨੂੰ ਸਰਸਵਤੀ ਨਗਰ ਪੈਂਦਾ। ਇਹ ਉਹ ਨਦੀ ਹੈ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਕੀ ਹੋ ਗਈ ਹੈ? ਲੁਪਤ ਹੋ ਗਈ ਹੈ। ਇਹ ਦਰਿਆ ਹੈ ਜਿਹੜਾ ਉਹ ਹੁਣ ਨਹੀਂ ਰਿਹਾ। ਤਾਂ ਉਸ ਸਮੇਂ ਉਸ ਵਿੱਚ ਜਿਹੜਾ ਹੈ ਵੈਦਿਕ ਸਾਹਿਤ ਵਿੱਚ ਸਰਸਵਤੀ ਦਰਿਆ ਦਾ ਵੀ ਸਾਡੇ ਕੋਲ ਜ਼ਿਕਰ ਹੈਗਾ ਆ। ਆਹ ਦੇਖੋ, ਤੁਹਾਨੂੰ ਮੈਂ ਪਹਿਲਾਂ ਦੱਸਿਆ, ਰਾਮਾਇਣ ਤੇ ਮਹਾਭਾਰਤ ਸਮੇਂ ਪੰਜਾਬ ਦਾ ਕੀ ਨਾਮ ਸੀ? ਪੰਚਨੰਦ। ਠੀਕ ਹੈ ਜੀ, ਤਾਂ ਇਹ ਅਲੱਗ-ਅਲੱਗ ਨਾਮ ਰਹੇ ਨੇ। ਟੱਕੀ ਪ੍ਰਦੇਸ਼ ਵੀ, ਸਪਤ ਸਿੰਧੂ ਜਿਹੜਾ ਸੀਗਾ ਉਹ ਵੈਦਿਕ ਕਾਲ ਦੇ ਸਮੇਂ ਕਿਹਾ, ਸੇਕੀਆ ਸੀ ਜਿਹੜਾ ਇਹਨੂੰ ਹਿਊਨ ਸਾਂਗ ਨੇ ਕਿਹਾ ਸੀ। ਆ ਦੇਖੋ, ਚੀਨੀ ਸੈਲਾਨੀ ਯਾਤਰੀ ਸੀ ਜਿਹੜਾ ਕਿ ਭਾਰਤ ਦੇ ਵਿੱਚ ਆਇਆ ਸੀਗਾ ਯਾਤਰਾ ਕਰਨ, ਤਾਂ ਉਸਨੇ ਪੰਜਾਬ ਦਾ ਨਾਂ ਸੇਕੀਆ ਕਿਹਾ ਸੀਗਾ। ਹਿੰਦੀ ਪਾਰਥੀ ਰਾਜਿਆਂ ਨੇ ਅਧੀਨ ਪੰਜਾਬ ਦੀ ਰਾਜਧਾਨੀ ਸਕਾਲਾ ਅੱਜ ਕੱਲ੍ਹ ਕੀ ਨਾਮ ਹੈ? ਠੀਕ ਹੈ, ਉਹਦਾ ਨਾਮ ਕੀ ਹੈ? ਸਿਆਲਕੋਟ, ਜਿਹੜਾ ਕਿ ਪਾਕਿਸਤਾਨ ਦੇ ਵਿੱਚ ਪੈਂਦਾ ਹੈ।
ਮੁਗਲ ਕਾਲ ਸਮੇਂ ਪੰਜਾਬ ਕਿਹੜੇ ਦੋ ਪ੍ਰਾਂਤਾਂ ਵਿੱਚ ਵੰਡਿਆ ਹੋਇਆ ਸੀ? ਠੀਕ ਹੈ, ਮੁਗਲ ਕਾਲ ਦੇ ਸਮੇਂ ਤਾਂ ਪੰਜਾਬ ਸੀ ਜਿਹੜਾ ਦੋ ਸੀ, ਸੂਬਾ ਲਾਹੌਰ ਤੇ ਸੂਬਾ ਮੁਲਤਾਨ। ਠੀਕ ਹੈ, ਮਹਾਰਾਜਾ ਰਣਜੀਤ ਦੇ ਸਮੇਂ ਵੀ ਇਹਦਾ ਨਾਮ ਪੰਜਾਬ ਨਾ ਹੋ ਕੇ ਸੂਬਾ ਲਾਹੌਰ ਸੀ। ਠੀਕ ਹੈ, ਤਾਂ ਇਸ ਤਰੀਕੇ ਦੇ ਨਾਲ ਸੂਬਾ ਲਾਹੌਰ ਤੇ ਸੂਬਾ ਮੁਲਤਾਨ ਸੀ। ਮਹਾਰਾਜਾ ਰਣਜੀਤ ਸਿੰਘ ਜਿਹੜੇ ਸੀਗੇ ਦੇ ਰਾਜ ਸਮੇਂ ਪੰਜਾਬ ਦੀ ਪੂਰਬੀ ਹੱਦ ਕਿਹੜੀ ਸੀ? ਠੀਕ ਹੈ, ਉਸ ਸਮੇਂ ਕੀ ਸੀ? ਜਿਹੜਾ ਸਾਡਾ ਸਤਲੁਜ ਦਰਿਆ ਹੈ, ਸਤਲੁਜ ਦਰਿਆ ਤੋਂ ਬਿਆਸ ਵਾਲੀ ਸਾਈਡ ਵਾਲਾ ਏਰੀਆ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਅਧੀਨ ਸੀ, ਤੇ ਜਿਹੜਾ ਸਤਲੁਜ ਦਰਿਆ ਤੋਂ ਇੱਧਰ ਵਾਲਾ ਏਰੀਆ ਹੈਗਾ ਆ, ਹਰਿਆਣੇ ਸਾਈਡ ਵਾਲਾ ਜਾਂ ਲੁਧਿਆਣਾ ਜ਼ਿਲ੍ਹਾ ਜਿਹੜਾ ਇੱਧਰ ਵਾਲੇ ਪਾਸੇ ਆ ਜਾਂਦਾ, ਉਹ ਸਾਰੇ ਦਾ ਸਾਰਾ ਕਿੱਥੇ ਸੀਗਾ? ਅੰਗਰੇਜ਼ਾਂ ਦੇ ਅਧੀਨ ਸੀ। ਤਾਂ ਇਸ ਨੂੰ ਆਪਣੀ ਪੂਰਬੀ ਹੱਦ ਮੰਨ ਲਿਆ ਗਿਆ ਸੀਗਾ ਰੋਪੜ ਦੀ ਸੰਧੀ ਦੁਆਰਾ। ਉੱਨੀ ਸੌ ਗਿਆਰਾਂ ਵਿੱਚ ਕਿਸ ਅੰਗਰੇਜ਼ ਵਾਇਸਰਾਏ ਨੇ ਦਿੱਲੀ ਨੂੰ ਪੰਜਾਬ ਭਾਰਤ ਦੀ ਰਾਜਧਾਨੀ ਬਣਾ ਕੇ ਪੰਜਾਬ ਨਾਲੋਂ ਵੱਖ ਕਰ ਦਿੱਤਾ ਸੀਗਾ? ਬੱਚੇ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਉੱਨੀ ਸੌ ਗਿਆਰਾਂ ਤੋਂ ਪਹਿਲਾਂ ਭਾਰਤ ਦੀ ਰਾਜਧਾਨੀ ਕੀ ਸੀ ਬੱਚਿਓ? ਕਲਕੱਤਾ ਸੀ। ਠੀਕ ਹੈ, ਤਾਂ ਕਲਕੱਤੇ ਤੋਂ ਬਦਲ ਕੇ ਉੱਨੀ ਸੌ ਗਿਆਰਾਂ ਦੇ ਵਿੱਚ ਰਾਜਧਾਨੀ ਸੀ ਜਿਹੜੀ ਉਹ ਲਾਰਡ ਹਾਰਡਿੰਗ ਜਿਹੜੇ ਉਸ ਸਮੇਂ ਵਾਇਸਰਾਏ ਸੀਗੇ, ਉਹਨਾਂ ਨੇ ਦਿੱਲੀ ਲੈ ਕੇ ਆਂਦੀ ਸੀ। ਤਾਂ ਦਿੱਲੀ ਤੱਕ ਪੰਜਾਬ ਦਾ ਹੀ ਪੰਜਾਬ ਦਾ ਹੀ ਭਾਗ ਮੰਨਿਆ ਜਾਂਦਾ ਸੀ, ਪਰ ਉਸਨੇ ਦਿੱਲੀ ਨੂੰ ਪੰਜਾਬ ਤੋਂ ਅਲੱਗ ਕਰ ਦਿੱਤਾ। ਦਿੱਲੀ ਅਲੱਗ ਇੱਕ ਜਿਹੜਾ ਸੀਗਾ ਉਹ ਸਟੇਟ ਬਣਾ ਦਿੱਤਾ ਗਿਆ, ਇੱਕ ਏਰੀਆ ਬਣਾ ਦਿੱਤਾ ਗਿਆ, ਜਿਸ ਨੂੰ ਰਾਜਧਾਨੀ ਏਰੀਆ ਘੋਸ਼ਿਤ ਕਰ ਦਿੱਤਾ ਗਿਆ। ਤਾਂ ਉੱਨੀ ਸੌ ਗਿਆਰਾਂ ਦੇ ਵਿੱਚ ਜਿਹੜੀ ਦਿੱਲੀ ਸੀ ਉਹ ਸਾਡੀ ਰਾਜਧਾਨੀ ਬਣੀ ਸੀ। ਉਸ ਤੋਂ ਪਹਿਲਾਂ ਅੰਗਰੇਜ਼ਾਂ ਨੇ ਜਿਹੜੀ ਰਾਜਧਾਨੀ ਸੀ ਉਹ ਕਲਕੱਤਾ ਸੀ। ਉੱਨੀ ਸੌ ਸੰਤਾਲੀ ਈਸਵੀ ਵਿੱਚ ਪੰਜਾਬ ਦੀ ਵੰਡ ਸਮੇਂ ਪੰਜਾਬ ਦੇ ਕਿੰਨੇ ਜ਼ਿਲ੍ਹੇ ਸੀ? ਇਹ ਵੀ ਯਾਦ ਰੱਖਣਾ, ਉਨੱਤੀ। ਪੰਜਾਬ ਦੇ ਹਿੱਸੇ ਕਿੰਨੇ ਆਏ? ਤੇਰਾਂ। ਤਾਂ ਜਿਹੜੇ ਬਾਕੀ ਸੋਲਾਂ ਜ਼ਿਲ੍ਹੇ ਸੀ ਉਹ ਕਿਹਦੇ ਹਿੱਸੇ ਆਏ? ਪਾਕਿਸਤਾਨ ਦੇ ਹਿੱਸੇ ਆਏ। ਯਾਨੀ ਕਿ ਜ਼ਿਆਦਾ ਸਾਡਾ ਪੰਜਾਬ ਹੈ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਹੈ। ਦਰਿਆ ਸਿੰਧ ਤੋਂ ਲੈ ਕੇ ਦਰਿਆ ਜਮਨਾ ਵਿਚਕਾਰ ਪੰਜਾਬ ਸੀ ਜਿਹੜਾ, ਉਹਨੂੰ ਕੀ ਇੱਕ ਕਿਸ ਤਰ੍ਹਾਂ ਦਾ, ਹੁਣ ਵੀ ਅਗਰ ਆਪਾਂ ਦੇਖਦੇ ਹਾਂ ਤਾਂ ਸਾਡਾ ਪੰਜਾਬ ਦਾ ਨਕਸ਼ਾ ਹੁਣ ਵੀ ਤਿਕੋਣੀ ਧਰਤੀ ਵਰਗਾ ਆ, ਤਾਂ ਉਸ ਸਮੇਂ ਵੀ ਇਹ ਇੱਕ ਤਿਕੋਣੀ ਧਰਤੀ ਸੀ ਜਿਹਦੇ ਵਿੱਚ ਹਿਮਾਚਲ, ਹਰਿਆਣਾ ਇਹ ਸਾਰੇ ਜਿਹੜੇ ਸੀਗੇ ਪਾਰਟ ਹੈਗੇ ਸੀਗੇ। ਹਿਮਾਲਿਆ ਦੀਆਂ ਸੁਲੇਮਾਨ ਅਤੇ ਕਿਰਥਾਰ ਦੀਆਂ ਪਹਾੜੀਆਂ ਲੜੀਆਂ ਪੰਜਾਬ ਦੇ ਕਿਸ ਹਿੱਸੇ ਵਿੱਚ ਸਥਿਤ ਹਨ? ਠੀਕ ਹੈ, ਇਹ ਬੱਚੇ ਲੜੀਆਂ ਸਾਰੀਆਂ ਨੇ ਜਿਹੜੀਆਂ, ਖੈਬਰ ਦਰਾ ਵੀ ਆਪਾਂ ਅੱਗੇ ਜਾ ਕੇ ਪੜਾਂਗੇ, ਆ ਗਿਆ ਅੱਗੇ। ਠੀਕ ਹੈ, ਇਹ ਸਾਰੇ ਕਿੱਥੇ ਨੇ? ਪਾਕਿਸਤਾਨ ਦੇ ਵਿੱਚ ਨੇ। ਤੇ ਜਿੰਨੇ ਵੀ ਵਿਦੇਸ਼ੀ ਹਮਲਾਵਰ ਜਿਹੜੇ ਅਫਗਾਨ ਆਏ ਧਰਤੀ ਦੇ ਰਾਹੀਂ, ਠੀਕ ਹੈ, ਉਹ ਸਾਰੇ ਹੀ ਕਿੱਥੇ ਆਏ? ਪੰਜਾਬ ਦੇ ਵਿੱਚੋਂ। ਇਸੇ ਕਰਕੇ ਪੰਜਾਬ ਨੂੰ ਜਿਹੜਾ ਸੀ ਭਾਰਤ ਦਾ ਦੁਆਰ ਕਿਹਾ ਜਾਂਦਾ ਸੀ। ਉਹ ਖੈਬਰ ਦਰੇ ਦੇ ਵਿੱਚੋਂ ਹੋ ਕੇ ਸੀ ਜਿਹੜੇ ਉਹ ਜ਼ਿਆਦਾਤਰ ਭਾਰਤ ਦੇ ਵਿੱਚ, ਚਾਹੇ ਗਜਨੀ ਸੀ ਚਾਹੇ ਮੁਹੰਮਦ ਗੌਰੀ ਸੀ, ਇਹਨਾਂ ਨੇ ਹਮਲੇ ਕੀਤੇ ਸੀਗੇ। ਗੁਰੂ ਨਾਨਕ ਦੇਵ ਜੀ ਕਿਸ ਦੇ ਮੋਦੀ ਖਾਨੇ ਵਿੱਚ ਨੌਕਰੀ ਕਰਦੇ ਸਨ? ਠੀਕ ਹੈ, ਕਿੱਥੇ ਕਰਦੇ ਸੀ? ਦੌਲਤ ਖਾਂ ਲੋਧੀ ਦੇ, ਜਿਹੜਾ ਉਸ ਸਮੇਂ ਪੰਜਾਬ ਦਾ ਜਿਹੜਾ ਗਵਰਨਰ ਸੀਗਾ, ਪੰਜਾਬ ਦਾ ਜਿਹੜਾ ਸ਼ਾਸਕ ਸੀ। ਹੇਠਲਿਆਂ ਦੇ ਵਿੱਚੋਂ ਕਿਸ ਥਾਂ ਤੇ ਗੁਰੂ ਨਾਨਕ ਦੇਵ ਜੀ ਨੇ ਸੱਜਣ ਠੱਗ ਨਾਲ ਮੁਲਾਕਾਤ ਕੀਤੀ? ਠੀਕ ਹੈ, ਗੁਰੂ ਨਾਨਕ ਦੇਵ ਜੀ ਨੇ ਬਹੁਤ ਸਾਰੇ ਜਿਹੜੇ ਲੋਕ ਸੀ ਉਹਨਾਂ ਨੂੰ ਕੀ ਕਰਿਆ ਸੀ? ਸਿੱਧੇ ਰਾਹ ਪਾਇਆ ਸੀਗਾ। ਤਾਂ ਸੱਜਣ ਠੱਗ, ਜੇ ਤੁਸੀਂ ਸੱਜਣ ਠੱਗ ਵਾਲੀ ਸਾਖੀ ਜੇ ਪੜ੍ਹ ਸੁਣੀ ਹੋਊਗੀ ਜਾਂ ਪੜ੍ਹੀ ਹੋਊਗੀ, ਤਾਂ ਉਹਦੇ ਵਿੱਚ ਉਹ ਸੀ ਜਿਹੜਾ ਰਾਤ ਨੂੰ ਮੁਸਾਫਰਾਂ ਨੂੰ ਕੀ ਕਰ ਦਿੰਦਾ ਸੀਗਾ? ਮਾਰ ਕੇ ਖੂਹ 'ਚ ਸੁੱਟ ਲੈਂਦਾ ਸੀ, ਉਹਨਾਂ ਦੇ ਜਿਹੜੇ ਗਹਿਣੇ ਸੀ ਜਾਂ ਸਮਾਨ ਸੀ ਉਹਨਾਂ ਨੂੰ ਲੁੱਟ ਲੈਂਦਾ ਸੀ। ਤਾਂ ਉਸ ਸੱਜਣ ਠੱਗ ਨਾਲ ਜਿਹੜੀ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਸੀ, ਉਹ ਕਿੱਥੇ ਹੋਈ ਸੀ? ਤੁਲੰਬਾ ਦੇ ਵਿੱਚ ਹੋਈ ਸੀ। ਇਹ question last to last year board exam ਦੇ ਵਿੱਚ ਆਇਆ ਸੀ। ਹੇਠ ਲਿਖਿਆਂ ਵਿੱਚੋਂ ਕਿਹੜੀ ਬਾਣੀ ਗੁਰੂ ਨਾਨਕ ਦੇਵ ਜੀ ਦੁਆਰਾ ਰਚੀ ਗਈ ਨਹੀਂ ਹੈ? ਠੀਕ ਹੈ, ਆਹ ਸਾਰੀਆਂ ਬਾਣੀਆਂ ਨੇ ਜਿਹੜੀਆਂ ਗੁਰੂ ਨਾਨਕ ਦੇਵ ਜੀ ਦੁਆਰਾ ਰਚੀਆਂ ਹੋਈਆਂ ਨੇ, ਬਾਰਮਾਝ, ਬਾਰਾਸਾ, ਜਪਜੀ ਸਾਹਿਬ। ਪਰ ਜਿਹੜੀ ਜਪ ਸਾਹਿਬ ਹੈ, ਇਹ ਬਾਣੀ ਹੈ ਜਿਹੜੀ ਗੁਰੂ ਨਾਨਕ ਦੇਵ ਜੀ ਦੁਆਰਾ ਨਹੀਂ ਜਪੀ ਗਈ। ਤਾਂ ਇੱਥੇ ਇੰਨਾ ਜ਼ਰੂਰ ਖਿਆਲ ਰੱਖਿਆ ਕਰੋ, ਜੇ ਰਚੀ ਗਈ ਪੁੱਛ ਰਹੇ ਨੇ ਕਿ ਨਹੀਂ ਰਚੀ ਗਈ ਪੁੱਛ ਰਹੇ। ਠੀਕ ਹੈ, ਆਹ ਕੁਐਸਚਨ ਸਾਨੂੰ ਪ੍ਰੀ ਬੋਰਡ ਦੇ ਵਿੱਚ ਆਇਆ ਸੀ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਕਿਸ ਗੁਰੂ ਸਾਹਿਬਾਨ ਨੇ ਸ਼ਬਦ ਕਹੇ ਸੀ? ਸ਼੍ਰੀ ਗੁਰੂ ਨਾਨਕ ਦੇਵ ਜੀ ਨੇ। ਦੇਵਨਾਗਰੀ ਗਣਿਤ ਦੀ ਵਿੱਦਿਆ ਪ੍ਰਾਪਤ ਕਰਨ ਲਈ ਗੁਰੂ ਨਾਨਕ ਦੇਵ ਜੀ ਨੇ ਅਲੱਗ-ਅਲੱਗ ਸਿੱਖਿਆਵਾਂ ਪ੍ਰਾਪਤ ਕੀਤੀਆਂ, ਤਾਂ ਉਹ ਕਿਹਨਾਂ ਕਿਹਨਾਂ ਕੋਲੋਂ ਕਰੀਆਂ? ਤਾਂ ਇਹ ਉਹਨਾਂ ਨੇ ਕਰੀ ਸੀਗੀ ਪੰਡਿਤ ਗੋਪਾਲ ਜੀ ਕੋਲੋਂ। ਤੇ ਸੰਸਕ੍ਰਿਤ ਦੀ ਜਿਹੜੀ ਸਿੱਖਿਆ ਹੈ ਉਹ ਉਹਨਾਂ ਨੇ ਕੀਤੀ ਪੰਡਿਤ ਬ੍ਰਿਜ ਲਾਲ ਜੀ ਕੋਲੋਂ। ਠੀਕ ਹੈ ਜੀ। ਫਾਰਸੀ ਪੜ੍ਹਨ ਲਈ ਗੁਰੂ ਨਾਨਕ ਦੇਵ ਜੀ ਨੂੰ, ਕਿਉਂਕਿ ਉਸ ਸਮੇਂ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਜਿਹੜੀ ਹੈ ਉਹ ਇੰਗਲਿਸ਼ ਦੀ ਬਹੁਤ ਜ਼ਿਆਦਾ, ਅੰਗਰੇਜ਼ੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਤਾਂ ਜਦੋਂ ਗੁਰੂ ਨਾਨਕ ਦੇਵ ਜੀ ਦਾ ਸਮੇਂ ਸੀ, ਮੁਗਲ ਕਾਲ ਸੀ, ਤਾਂ ਮੁਗਲ ਜਿਹੜੇ ਸਰਕਾਰੀ ਨੌਕਰੀ ਲੈਣ ਲਈ ਫਾਰਸੀ ਭਾਸ਼ਾ ਦੀ ਬਹੁਤ ਜ਼ਿਆਦਾ ਮਹੱਤਤਾ ਹੁੰਦੀ ਸੀ, ਤਾਂ ਉਹਨਾਂ ਨੂੰ ਫਾਰਸੀ ਸਿੱਖਣ ਲਈ ਮੌਲਵੀ ਕੁਤਬੁੱਦੀਨ ਦੇ ਕੋਲ ਭੇਜਿਆ ਗਿਆ ਸੀਗਾ। ਠੀਕ ਹੈ ਜੀ। ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਕਦੋਂ ਹੋਈ? ਠੀਕ ਹੈ, ਉਹ ਕਦੋਂ ਹੋਈ? ਚੌਦਾਂ ਸੌ ਨੜਿਨਵੇਂ ਵਿੱਚ। ਦੇਖੋ ਕਿੰਨਾ ਸੰਨ ਜਿਹੜੇ ਨੇ ਉਹ ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਪੰਥ ਦੀ ਸਥਾਪਨਾ ਤੇ ਚੌਦਾਂ ਸੌ ਨੜਿਨਵੇਂ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਜਿਹੜੀ ਹੈਗੀ ਆ ਉਹ ਗਿਆਨ ਦੀ ਪ੍ਰਾਪਤੀ। ਹੁਣ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਦੱਸੋਗੇ ਕਿ ਇਹ ਗੁਰੂ ਨਾਨਕ ਦੇਵ ਜੀ ਨੂੰ ਗਿਆਨ ਦੀ ਪ੍ਰਾਪਤੀ ਹੈ ਜਿਹੜੀ ਉਹ ਇੱਕ ਨਦੀ ਵਿੱਚ ਅਸੀਂ ਮੰਨਦੇ ਹਾਂ ਕਿ ਜਦੋਂ ਉਹ ਇਸ਼ਨਾਨ ਕਰਨ ਗਏ ਤਾਂ ਉਦੋਂ ਪ੍ਰਾਪਤ ਹੋਈ। ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋਗੇ ਕਿ ਉਸ ਨਦੀ ਦਾ ਨਾਮ ਕੀ ਸੀ। ਠੀਕ ਹੈ। ਭਾਈ ਮਰਦਾਨਾ ਜੀ ਕੌਣ ਸਨ? ਉਹ ਕੌਣ ਸੀਗੇ ਜੀ? ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਰਬਾਬੀ ਸੀ, ਉਹਨਾਂ ਦੇ ਸਾਥੀ ਸੀ, ਉਹਨਾਂ ਨਾਲ ਜੋ ਰਬਾਬ ਵਜਾਇਆ ਕਰਦੇ ਸੀ। ਰਬਾਬ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਕੀ ਹੈਗਾ? ਸੰਗੀਤਿਕ ਯੰਤਰ ਹੈਗਾ, ਜਿਸ ਤਰ੍ਹਾਂ ਦੀ ਕਿ ਤੁਸੀਂ ਕਹਿ ਸਕਦੇ ਹੋ ਗਿਟਾਰ ਹੁੰਦੀ ਆ, ਤਾਂ ਉਸੇ ਤਰੀਕੇ ਦੇ ਨਾਲ ਜਿਹੜੀ ਹੈ ਉਹ ਸਿਤਾਰ ਹੁੰਦੀ ਆ, ਤਾਂ ਉਹ ਰਬਾਬ ਹੁੰਦਾ ਸੀ। ਸੈਦਪੁਰ ਦਾ ਦੂਜਾ ਨਾਮ ਕੀ ਸੀ? ਸੈਦਪੁਰ ਦਾ ਦੂਸਰਾ ਨਾਮ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਸੀਗਾ ਉਹ ਸੀ ਐਮਨਾਬਾਦ, ਕਿਉਂਕਿ ਉਸ ਸਮੇਂ ਮੁਸਲਿਮ ਲੋਕ ਜ਼ਿਆਦਾ ਸੀ ਤਾਂ ਉਸ ਤਰੀਕੇ ਦੇ ਹੀ ਨਾਮ ਜਿਹੜੇ ਸ਼ਹਿਰਾਂ ਦੇ ਹੈਗੇ ਨੇ। ਗੁਰੂ ਨਾਨਕ ਜੀ ਨੇ ਲੋਕਾਂ ਨੂੰ ਸੂਰਜ ਵੱਲ ਮੂੰਹ ਕਰਕੇ ਆਪਣੇ ਪਿੱਤਰਾਂ ਨੂੰ ਪਾਣੀ ਦਿੰਦੇ ਹੋਏ ਕਿੱਥੇ ਦੇਖਿਆ ਸੀ? ਠੀਕ ਹੈ, ਸ਼ਰਾਧਾਂ ਦੇ ਸਮੇਂ ਆਮ ਤੌਰ ਦੇ ਉੱਤੇ ਹਿੰਦੂ ਜਿਹੜਾ ਧਰਮ ਹੈ ਉਹਦੇ ਵਿੱਚ ਇਹ ਮੱਤ ਹੈਗਾ ਕਿ ਉਹ ਕੀ ਕਰਦੇ ਨੇ ਕਿ ਸੂਰਜ ਵੱਲ ਨੂੰ ਦੇਖ ਕੇ ਪਾਣੀ ਦਿੰਦੇ ਨੇ, ਤਾਂ ਕਿਹਾ ਜਾਂਦਾ ਕਿ ਉਹ ਸਾਡੇ ਉਹਨਾਂ ਦੇ ਪਿੱਤਰਾਂ ਨੂੰ ਲੱਗਦਾ। ਪਿੱਤਰ ਮੀਨਸ ਜਿਹੜੇ ਕਿ ਸਾਡੇ ਵੱਡੇ ਵਡੇਰੇ ਨੇ। ਠੀਕ ਹੈ, ਤਾਂ ਉਹਨਾਂ ਦੀ ਘਟਨਾ ਸੀ ਇਹ ਹਰਿਦੁਆਰ ਦੀ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਇਸ ਦੀ ਪ੍ਰੋੜਤਾ ਕਰਦੇ ਹੋਏ ਜਿਹੜਾ ਸੀਗਾ ਉਹ ਸੂਰਜ ਤੋਂ ਉਲਟ, ਠੀਕ ਹੈ, ਪੱਛਮ ਵੱਲ ਨੂੰ ਮੂੰਹ ਕਰਕੇ ਸੀ ਜਿਹੜਾ ਉਹ ਪਾਣੀ ਦੇਣ ਲੱਗ ਗਏ। ਤਾਂ ਜਦੋਂ ਪੰਡਤਾਂ ਨੇ ਪੁੱਛਿਆ ਕਿ ਤੁਸੀਂ ਇਹ ਕੀ ਕਰ ਰਹੇ ਹੋ, ਤਾਂ ਉਹਨਾਂ ਨੇ ਕਿਹਾ ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ। ਠੀਕ ਹੈ, ਤੇ ਉਹ ਕਹਿੰਦੇ ਜੀ ਤੁਹਾਡਾ ਪਾਣੀ ਖੇਤਾਂ ਤੱਕ ਕਿੱਦਾਂ ਪਹੁੰਚ ਸਕਦਾ ਆ? ਤਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਅਗਰ ਅਗਰ ਤੁਹਾਡਾ ਪਾਣੀ ਜਿਹੜਾ ਇੰਨੀ ਦੂਰ ਬੈਠੇ ਪਿੱਤਰਾਂ ਤੱਕ ਪਹੁੰਚ ਸਕਦਾ, ਤਾਂ ਮੇਰਾ ਜਿਹੜਾ ਪੰਜਾਬ ਹੈ ਉਹ ਤਾਂ ਹਰਿਦੁਆਰ ਤੋਂ ਬਹੁਤ ਨੇੜੇ ਹੈ, ਤਾਂ ਉੱਥੇ ਤਾਂ ਜਲਦੀ ਪਹੁੰਚਣਾ ਚਾਹੀਦਾ। ਜਾਣੀ ਕਿ ਗੁਰੂ ਨਾਨਕ ਦੇਵ ਜੀ ਨੇ ਹਰ ਇੱਕ ਜਿਹੜਾ ਅੰਧ ਵਿਸ਼ਵਾਸ ਸੀ ਉਹਦਾ ਬੜੀ ਹੀ ਤਰਕਸ਼ੀਲ ਦੇ ਜਿਹੜੀ ਹੈ ਤਰਕ ਦੇ ਆਧਾਰ ਤੇ ਉਸ ਉਹਨਾਂ ਦੇ ਬਾਰੇ ਜਾਣਕਾਰੀ ਲੋਕਾਂ ਨੂੰ ਦਿੱਤੀ ਸੀ ਤੇ ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਬਾਹਰ ਕੱਢਿਆ ਸੀ। ਬਨਾਰਸ ਵਿਖੇ ਗੁਰੂ ਨਾਨਕ ਜੀ ਦੀ ਮੁਲਾਕਾਤ ਕਿਸ ਨਾਲ ਹੋਈ? ਪੰਡਿਤ ਚਤੁਰਦਾਸ ਨਾਲ। ਠੀਕ ਹੈ ਜੀ, ਇਹ ਕੁਐਸਚਨ ਕੁਛ ਇੱਕ ਯਾਦ ਕਰਨੇ ਵਾਲੇ ਨੇ, ਜਿਨ੍ਹਾਂ ਨੂੰ ਕਿ ਐਨ ਰੱਟੇ ਮਾਰ ਕੇ ਹੀ ਯਾਦ ਕਰਨਾ ਜ਼ਰੂਰੀ ਹੈਗਾ ਆ। ਗੁਰੂ ਨਾਨਕ ਦੇਵ ਜੀ ਨੇ ਸੱਚੀ ਸੁੰਦਰਤਾ ਤੇ ਉੱਚੇ ਚਰਿੱਤਰ ਦਾ ਉਪਦੇਸ਼ ਕਿਸ ਨੂੰ ਦਿੱਤਾ ਸੀ? ਇੱਕ ਜਾਦੂਗਰਨੀ ਸੀ ਨੂਰ ਸ਼ਾਹ, ਠੀਕ ਹੈ, ਇਸ ਕਰਕੇ ਖਿਆਲ ਰੱਖਣਾ, ਨੂਰ ਜਹਾਂ ਨਹੀਂ ਨੂਰ ਸ਼ਾਹ, ਉਸ ਨੂੰ ਦਿੱਤਾ ਸੀ, ਜਿਹੜੀ ਕਿ ਕਾਮਰੂਪ ਦੇ ਵਿੱਚ ਸੀਗੀ, ਜਿਹੜਾ ਅੱਜ ਦਾ ਅਸਾਮ ਹੈਗਾ। ਰਾਜਾ ਸ਼ਿਵਨਾਭ ਅਤੇ ਸ਼ਿਵਨਾਥ ਕਿੱਥੋਂ ਦਾ ਰਹਿਣ ਵਾਲਾ ਸੀ? ਠੀਕ ਹੈ, ਇਹ ਸੀਗਾ ਰਹਿਣ ਵਾਲਾ ਸ਼੍ਰੀਲੰਕਾ ਦਾ। ਪੀਰ ਬੁੱਢਣ ਸ਼ਾਹ ਨਾਲ ਗੁਰੂ ਜੀ ਦੀ ਮੁਲਾਕਾਤ ਕਿੱਥੇ ਹੋਈ? ਹਿਮਾਚਲ ਪ੍ਰਦੇਸ਼ ਦੇ ਵਿੱਚ। ਆਨੰਦ ਸਾਹਿਬ ਨਾਂ ਦੀ ਬਾਣੀ ਦੀ ਰਚਨਾ ਕਿਹੜੇ ਗੁਰੂ ਸਾਹਿਬਾਨ ਨੇ ਕੀਤੀ? ਠੀਕ ਹੈ, ਆਨੰਦ ਸਾਹਿਬ ਦੀ ਬਾਣੀ ਅਸੀਂ ਕਦੋਂ ਪੜ੍ਹਦੇ ਹਾਂ? ਜਿੱਦਾਂ ਅਸੀਂ ਵਿਆਹ ਵਗੈਰਾ ਕਰਦੇ ਹਾਂ ਖੁਸ਼ੀਨਾਮੇ ਦੇ ਵਿੱਚ, ਤਾਂ ਉੱਥੇ ਸੀਗੀ ਜਿਹੜੀ ਉਹ ਗੁਰੂ ਅਮਰਦਾਸ ਜੀ ਨੇ ਸਿੱਖਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਲਈ ਜਿਹੜਾ ਸੀਗਾ ਉਹ ਆਨੰਦ ਸਾਹਿਬ ਨਾਂ ਦੀ ਬਾਣੀ ਦੀ ਰਚਨਾ ਕੀਤੀ ਸੀ, ਤਾਂ ਕਿ ਇਸ ਜਿਹੜੀ ਹੈ ਉਹਨੂੰ ਹਿੰਦੂ ਧਰਮ ਤੋਂ ਥੋੜ੍ਹਾ ਬਹੁਤਾ ਅਲੱਗ ਜਿਹੜਾ ਹੈ ਇੱਕ ਸੰਪਰਦਾਇ ਦਾ ਰੂਪ ਦੇਣਾ ਇੱਥੋਂ ਸ਼ੁਰੂ ਹੋ ਗਿਆ ਸੀ। ਤਾਂ ਇਹ ਬਾਣੀ ਸੀ ਜਿਹੜੀ ਆਨੰਦ ਸਾਹਿਬ ਦੀ ਗੁਰੂ ਅਮਰਦਾਸ ਜੀ ਨੇ ਕਰੀ ਸੀ। ਕ੍ਰਿਸ ਕਿਸ ਪ੍ਰਥਾ ਦਾ ਉਦੇਸ਼ ਸਿੱਖਾਂ ਕੋਲੋਂ ਭੇਟਾ ਇਕੱਠਾ ਕਰਨਾ ਅਤੇ ਸਿੱਖ ਧਰਮ ਦਾ ਪ੍ਰਚਾਰ ਕਰਨਾ ਸੀ? ਦੇਖੋ, ਪਹਿਲਾਂ ਆਪਾਂ ਇਹਦੇ ਵਿੱਚ ਪੜ੍ਹਾਂਗੇ, ਸਾਡੇ ਕੋਲ ਦੋ ਤਿੰਨ ਪ੍ਰਥਾਵਾਂ ਆਉਂਦੀਆਂ ਨੇ ਜਦੋਂ ਅਸੀਂ ਸਿੱਖ ਇਤਿਹਾਸ ਪੜ੍ਹਦੇ ਹਾਂ। ਇੱਕ ਸਾਡੇ ਕੋਲ ਆਉਂਦੀ ਆ ਮੰਜੀ ਪ੍ਰਥਾ, ਠੀਕ ਹੈ ਜੀ, ਇੱਕ ਸਾਡੇ ਕੋਲ ਆਉਂਦੀ ਆ ਮਸੰਦ ਪ੍ਰਥਾ, ਠੀਕ ਹੈ। ਹੁਣ ਇਹਨਾਂ ਨੂੰ ਯਾਦ ਕਰਨ ਦਾ ਵੀ ਇੱਕ ਬੜਾ ਵਧੀਆ ਟ੍ਰਿਕ ਹੈ, ਉਹ ਕੀ ਹੈ? ਤੁਸੀਂ ਇਹਨਾਂ ਦੇ ਵਿੱਚ ਇੱਕ ਇੱਕ ਪਲੱਸ ਕਰ ਦਿਓ। ਹੁਣ ਦੇਖੋ, ਮੰਜੀ ਦੇ ਸ਼ਬਦ ਕਿੰਨੇ ਨੇ? ਦੋ, ਮੰਮਾ ਤੇ ਜੱਜਾ, ਉਹਦੇ ਵਿੱਚ ਇੱਕ ਪਲੱਸ ਕਰਤਾ, ਤਿੰਨ ਹੋ ਗਏ, ਤਾਂ ਇਹ ਤੀਜੇ ਗੁਰੂ ਨੇ ਚਲਾਈ। ਮਸੰਦ ਦੇਖੋ, ਮੰਮਾ ਸੱਸੇ ਨੂੰ ਟਿੱਪੀ ਦੱਦਾ, ਤਿੰਨ ਅੱਖਰ ਨੇ, ਤਾਂ ਉਹਦੇ ਵਿੱਚ ਇੱਕ ਪਲੱਸ ਕੀਤਾ, ਚਾਰ ਬਣ ਗਏ, ਤਾਂ ਇਹ ਚੌਥੇ ਗੁਰੂ ਨੇ ਚਲਾਈ, ਜਾਣੀ ਕਿ ਗੁਰੂ ਰਾਮਦਾਸ ਜੀ ਨੇ। ਹੁਣ ਜਦੋਂ ਅਮਰਦਾਸ ਜੀ ਨੂੰ ਅਸੀਂ ਬਿਰਧ ਗੁਰੂ ਕਹਿੰਦੇ ਹਾਂ, ਉਹਨਾਂ ਨੇ ਮੰਜੀ ਪ੍ਰਥਾ ਚਲਾਈ ਸੀ, ਠੀਕ ਹੈ। ਉਹਨਾਂ ਨੇ ਆਪਣੇ ਪੂਰੇ ਸਾਮਰਾਜ ਨੂੰ ਬਾਈ ਮੰਜੀਆਂ ਦੇ ਵਿੱਚ ਵੰਡਿਆ ਸੀ, ਜਿਹੜਾ ਉਹਨਾਂ ਦਾ ਅਧਿਆਤਮਕ ਸਾਮਰਾਜ ਸੀ, ਉਹਨਾਂ ਨੇ ਕੋਈ ਰਾਜਨੀਤਿਕ ਸਾਮਰਾਜ ਦੀ ਸਥਾਪਨਾ ਨਹੀਂ ਕੀਤੀ ਸੀ, ਠੀਕ। ਤਾਂ ਉਹ ਬਾਈ ਮੰਜੀਆਂ ਦੇ ਵਿੱਚ ਉਹ ਸਿਰਫ ਧਰਮ ਦਾ ਪ੍ਰਚਾਰ ਕਰਦੇ ਸੀ। ਪਰ ਜਦੋਂ ਗੁਰੂ ਰਾਮਦਾਸ ਜੀ ਨੇ, ਠੀਕ ਹੈ, ਕੀ ਕੀਤਾ, ਜਿਹੜਾ ਸੀ ਰਾਮਦਾਸਪੁਰ ਜਾਂ ਅੱਜ ਦਾ ਅੰਮ੍ਰਿਤਸਰ ਸਾਹਿਬ ਹੈ, ਉਹਦੀ ਸਥਾਪਨਾ ਸ਼ੁਰੂ ਕੀਤੀ, ਤਾਂ ਉਹਨਾਂ ਨੂੰ ਕੁਛ ਇੱਕ ਪੈਸੇ ਦੀ ਵੀ ਲੋੜ ਹੋਈ, ਤਾਂ ਉਹਨਾਂ ਨੇ ਕੀ ਕਰਿਆ, ਉਹਨਾਂ ਦੇ ਲਈ ਉਹਨਾਂ ਨੇ ਸਿੱਖਾਂ ਕੋਲੋਂ ਭੇਟਾ ਲੈਣਾ ਵੀ ਸ਼ੁਰੂ ਕਰ ਦਿੱਤਾ, ਠੀਕ ਹੈ। ਇਸ ਤੋਂ ਬਾਅਦ ਇੱਕ ਹੋਰ ਪ੍ਰਥਾ ਚੱਲਦੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਦਸ਼ਵੰਧ। ਹੁਣ ਇਹਦੇ ਦੇਖੋ ਅੱਖਰ ਚਾਰ ਨੇ, ਇਹਦੇ 'ਚ ਇੱਕ ਪਲੱਸ ਕਰੀਏ ਤਾਂ ਪੰਜਵੇਂ ਗੁਰੂ, ਇਹ ਗੁਰੂ ਅਰਜਨ ਦੇਵ ਜੀ ਨੇ ਚਲਾਈ ਸੀ। ਤਾਂ ਇਸ ਕਰਕੇ ਮੰਜੀ ਪ੍ਰਥਾ ਤੀਸਰੇ ਗੁਰੂ ਅਮਰਦਾਸ ਜੀ, ਮਸੰਦ ਪ੍ਰਥਾ ਚੌਥੇ ਗੁਰੂ ਰਾਮਦਾਸ ਜੀ, ਤੇ ਦਸਵੰਧ ਪ੍ਰਥਾ ਜਿਹੜੀ ਹੈ ਪੰਜਵੇਂ ਗੁਰੂ ਅਰਜਨ ਦੇਵ ਜੀ ਨੇ ਜਿਹੜੀ ਹੈ ਉਹ ਸ਼ੁਰੂ ਕੀਤੀ ਸੀ। ਤਾਂ ਉਸ ਤੋਂ ਬਾਅਦ ਹੈ ਤਰਨਤਾਰਨ, ਛੇਹਰਟਾ, ਹਰਗੋਬਿੰਦਪੁਰਾ, ਕਰਤਾਰਪੁਰ ਸ਼ਹਿਰ, ਇਹਨਾਂ ਦੀ ਸਥਾਪਨਾ। ਤਾਂ ਇੱਥੇ ਸਾਡੇ ਕੋਲ ਕੀ ਆ ਗਿਆ? ਮਸੰਦ ਆ ਗਿਆ। ਇਹਨਾਂ ਦੀ ਕਿਹੜੇ ਸਾਹਿਬਾਨ ਨੇ ਕੀਤੀ? ਹਰ ਗੁਰੂ ਨੇ ਕੋਈ ਨਾ ਕੋਈ ਸ਼ਹਿਰ ਵਸਾਇਆ, ਠੀਕ ਹੈ। ਤਾਂ ਗੁਰੂ ਅਰਜਨ ਦੇਵ ਜੀ ਨੇ ਸੀਗੇ ਜਿਹੜੇ ਇਹ ਸਾਰੇ ਸ਼ਹਿਰ ਵਸਾਏ ਸੀ। ਹਰਗੋਬਿੰਦਪੁਰਾ, ਛੇਹਰਟਾ, ਜਿਹੜਾ ਜਿਹੜਾ ਛੇ ਹੱਟ ਸੀਗੇ ਇੱਥੇ, ਕਰਤਾਰਪੁਰ ਸ਼ਹਿਰ, ਇਹਨਾਂ ਦੀ ਸਥਾਪਨਾ ਗੁਰੂ ਅਰਜਨ ਦੇਵ ਜੀ ਨੇ ਕੀਤੀ ਸੀ। ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਜੀ ਨੂੰ ਗੁਰੂ ਗੱਦੀ ਕਦੋਂ ਸੌਂਪੀ? ਕਦੋਂ ਸੌਂਪੀ? ਜਦੋਂ ਉਹਨਾਂ ਦਾ ਜੋਤੀ ਜੋਤ ਸਮਾਉਣ ਤੋਂ ਪਹਿਲਾਂ। ਤਾਂ ਗੁਰੂ ਨਾਨਕ ਦੇਵ ਜੀ ਕਦੋਂ ਜੋਤੀ ਜੋਤ ਸਮਾਏ? ਪੰਦਰਾਂ ਸੌ ਉਨਤਾਲੀ ਦੇ ਵਿੱਚ। ਤਾਂ ਉੱਥੇ ਹੀ ਉਹਨਾਂ ਨੇ ਗੁਰੂ ਗੱਦੀ ਸੀ ਜਿਹੜੀ ਉਹ ਗੁਰੂ ਭਾਈ ਲਹਿਣਾ ਜੀ ਨੂੰ ਸੌਂਪੀ। ਤੇ ਇੱਥੇ ਤੁਸੀਂ ਮੈਨੂੰ ਇਹ ਵੀ ਦੱਸੋਗੇ ਕਿ ਭਾਈ ਲਹਿਣਾ ਜੀ ਦਾ ਪਹਿਲਾ ਨਾਮ ਕੀ ਸੀ? ਇਹ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਦੋ ਗੁਰੂਆਂ ਦੇ ਨਾਮਾਂ ਦੇ ਵਿੱਚ ਜਿਹੜੇ ਪਹਿਲੇ ਨਾਮ ਅਲੱਗ ਨੇ, ਤਾਂ ਉਹ ਵੀ ਆਉਂਦੇ ਨੇ ਸਾਨੂੰ। ਇੱਕ ਗੁਰੂ ਰਾਮਦਾਸ ਜੀ ਦਾ ਪਹਿਲਾ ਨਾਮ, ਠੀਕ ਹੈ, ਇੱਕ ਗੁਰੂ ਭਾਈ ਜਿਹੜੇ ਨੇ ਲਹਿਣਾ ਜੀ ਹੈ, ਠੀਕ ਹੈ, ਇਹ ਕਿਹਨਾਂ ਦਾ ਨਾਮ ਸੀ, ਇਹ ਵੀ ਤੁਸੀਂ ਮੈਨੂੰ ਦੱਸਣਾ ਹੈਗਾ। ਗੁਰੂ ਅੰਗਦ ਦੇਵ ਜੀ ਨੇ ਬਾਲ ਬੋਧ ਕਿਉਂ ਤਿਆਰ ਕੀਤਾ? ਬਾਲ ਬੋਧ ਜਿਹਨੂੰ ਅਸੀਂ ਊੜਾ ਐੜੇ ਦਾ ਕਾਇਦਾ ਕਹਿੰਦੇ ਹਾਂ ਇੱਕ ਤਰ੍ਹਾਂ ਨਾਲ, ਠੀਕ ਹੈ, ਪੰਜਾਬੀ ਸਿਖਾਉਣ ਲਈ। ਤਾਂ ਇਹ ਕਿਉਂ ਸ਼ੁਰੂ ਕੀਤਾ ਸੀਗਾ? ਇਹ ਪੰਜਾਬੀ ਲਿਪੀ ਤੇ ਜਿਹੜਾ ਉਹਦੇ ਪ੍ਰਚਾਰ ਲਈ ਕੀਤਾ ਸੀ। ਮਾਤਾ ਖੀਵੀ ਜੀ ਕੌਣ ਸਨ? ਇਹ ਗੁਰੂ ਅੰਗਦ ਦੇਵ ਜੀ ਦੀ ਪਤਨੀ ਦਾ ਨਾਮ ਸੀ ਮਾਤਾ ਖੀਵੀ। ਸ਼੍ਰੀ ਗੁਰੂ ਅੰਗਦ ਦੇਵ ਜੀ ਪੰਦਰਾਂ ਸੌ ਛਿਆਲੀ ਵਿੱਚ ਕਿਹੜਾ ਜਿਹੜਾ ਨਗਰ ਸੀ ਉਹ ਵਸਾਇਆ ਸੀ? ਗੋਇੰਦਵਾਲ, ਠੀਕ ਹੈ। ਹੁਣ ਇੱਥੇ ਖਿਆਲ ਰੱਖਣਾ, ਗੁਰੂ ਅੰਗਦ ਦੇਵ ਜੀ ਨੇ ਗੋਇੰਦਵਾਲ ਦੀ ਜਿਹੜੀ ਨਗਰ ਦੀ ਸਥਾਪਨਾ ਕੀਤੀ ਸੀ, ਪਰ ਇੱਥੇ ਜਿਹੜੀ ਬਾਉਲੀ ਬਣਵਾਈ ਗਈ ਸੀ ਉਹ ਗੁਰੂ ਅਮਰਦਾਸ ਜੀ ਨੇ ਬਣਵਾਈ ਸੀ। ਕਿਸ ਮੁਗਲ ਸਮਰਾਟ ਨੂੰ ਗੁਰੂ ਅਮਰਦਾਸ ਜੀ ਨੂੰ ਮਿਲਣ ਤੋਂ ਪਹਿਲਾਂ ਲੰਗਰ ਛਕਣਾ ਪਿਆ? ਗੁਰੂ ਅਮਰਦਾਸ ਜੀ ਦੇ ਸਮਕਾਲੀ ਸੀ ਜਿਹੜੇ, ਉਸ ਕੌਣ ਸੀਗਾ? ਮੁਗਲ ਬਾਦਸ਼ਾਹ ਅਕਬਰ ਸੀ। ਤਾਂ ਇਸ ਕਰਕੇ ਉਹਨੂੰ ਅਕਬਰ ਨੂੰ ਉਸ ਸਮੇਂ ਜਿਹੜੀ ਸੀ ਲੰਗਰ ਪ੍ਰਥਾ ਤੇ ਪੰਗਤ ਪ੍ਰਥਾ ਉਹ ਬਹੁਤ ਜ਼ਿਆਦਾ ਚੱਲ ਪਈ ਸੀਗੀ। ਤਾਂ ਉਸ ਸਮੇਂ ਪਹਿਲਾਂ ਲੰਗਰ ਛਕ ਕੇ ਬਾਅਦ ਵਿੱਚ ਹੀ ਗੁਰੂ ਨੂੰ ਮਿਲਣ ਜਾਇਆ ਜਾਂਦਾ ਸੀ, ਤਾਂ ਉਸਨੂੰ ਜਿਹੜਾ ਹੈ ਉਹ ਲੰਗਰ ਦੇ ਵਿੱਚ ਬੈਠ ਕੇ ਛਕਣਾ ਪਿਆ ਸੀ ਲੰਗਰ। ਉਸ ਤੋਂ ਬਾਅਦ ਅਕਬਰ ਸੀ ਜਿਹੜਾ ਉਹ ਗੁਰੂ ਅਮਰਦਾਸ ਜੀ ਨੂੰ ਮਿਲਿਆ ਸੀ ਤੇ ਉਹ ਇਹਨਾਂ ਦੀ ਜਿਹੜੇ ਵਿਅਕਤੀਤਵ ਤੋਂ ਬਹੁਤ ਪ੍ਰਭਾਵਿਤ ਹੋਇਆ ਸੀ। ਗੁਰੂ ਅਮਰਦਾਸ ਜੀ ਨੇ ਆਪਣੇ ਅਧਿਆਤਮਕ ਸਾਮਰਾਜ ਨੂੰ ਕਿੰਨੇ ਹਿੱਸਿਆਂ 'ਚ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਬਾਈ ਮੰਜੀਆਂ ਵੀ ਕਹਿੰਦੇ ਹਾਂ ਅਸੀਂ ਇਹਨੂੰ, ਬਾਈ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਸੀਗਾ, ਠੀਕ ਹੈ। ਅਸਲ ਵਿੱਚ ਸਤੀ ਉਹ ਨਾਰੀ ਹੈ ਜੋ ਆਪਣੇ ਪਤੀ ਦੇ ਵਿਯੋਗ ਤੇ ਦੁੱਖ ਪੀੜਾ ਨੂੰ ਸਹਿਨ ਕਰਦੀ ਹੈ। ਕਿਹੜੇ ਗੁਰੂ ਸਾਹਿਬਾਨ ਨੇ ਕਹੇ ਸੀ? ਗੁਰੂ ਅਮਰਦਾਸ ਜੀ ਨੇ। ਕਿਸ ਚੀਜ਼ ਲਈ? ਕਿਉਂਕਿ ਉਹਨਾਂ ਨੇ ਸਤੀ ਪ੍ਰਥਾ ਜਿਹੜੀ ਉਸ ਸਮੇਂ ਕਾਫੀ ਜ਼ਿਆਦਾ ਪ੍ਰਚਲਿਤ ਸੀ ਹਿੰਦੂ ਸਮਾਜ ਦੇ ਵਿੱਚ, ਉਸ ਦਾ ਵਿਰੋਧ ਦੇ ਵਿੱਚ ਸੀ ਕਿ ਉਹ ਉਹ ਨਹੀਂ ਕਿ ਸਤੀ ਉਹ ਨਹੀਂ ਮੰਨਣਾ ਜਿਹੜੀ ਔਰਤ ਦੇ ਨਾਲ ਸਤੀ ਪ੍ਰਥਾ ਕੀ ਹੁੰਦੀ ਸੀ ਕਿ ਔਰਤ ਨੂੰ ਜਿਉਂਦੇ ਜੀ ਉਸ ਆਦਮੀ ਦੇ ਨਾਲ ਜਿਹੜਾ ਸੀ ਮਰ ਜਾਂਦਾ ਸੀ, ਉਸ ਦੇ ਨਾਲ ਜਲਾ ਦਿੱਤਾ ਜਾਂਦਾ ਸੀ। ਤਾਂ ਗੁਰੂ ਸਾਹਿਬਾਨ ਨੇ ਕਿਹਾ ਸੀ ਨਹੀਂ, ਨਾਲ ਜਲਣਾ ਨਹੀਂ, ਸਮਾਂ ਵਿਯੋਗ ਸਹਿਣਾ ਤੇ ਪੀੜਾ ਨੂੰ ਸਹਿਣਾ ਹੀ ਜ਼ਿਆਦਾ ਸਤੀ ਹੋਣਾ ਹੈਗਾ ਆ, ਤਾਂ ਕਿ ਉਸ ਔਰਤ ਦੀ ਜ਼ਿੰਦਗੀ ਹੈ ਜਿਹੜੀ ਉਹਨੂੰ ਬਚਾਈ ਜਾ ਸਕੇ। ਗੁਰੂ ਕਾ ਚੱਕ ਕਿਸ ਗੁਰੂ ਸਾਹਿਬ ਨੇ ਵਸਾਇਆ? ਗੁਰੂ ਰਾਮਦਾਸ ਜੀ ਨੇ।
ਗੁਰੂਕਾਲ ਸਮੇਂ ਸਿੱਖਾਂ ਦਾ ਵਪਾਰਕ ਕੇਂਦਰ ਕਿਹੜਾ ਸੀ? ਅੰਮ੍ਰਿਤਸਰ, ਠੀਕ ਹੈ। ਕਿਹਨਾਂ ਨੇ ਵਸਾਇਆ ਸੀ ਇਹ ਵੀ? ਗੁਰੂ ਰਾਮਦਾਸ ਜੀ ਨੇ। ਸੰਤੋਖ ਸਰੋਵਰ, ਠੀਕ ਹੈ, ਜਿਹੜਾ ਅੱਜ ਅਸੀਂ ਅੰਮ੍ਰਿਤਸਰ ਦੇ ਵਿੱਚ ਜਾ ਕੇ ਇਸ਼ਨਾਨ ਕਰਦੇ ਹਾਂ, ਠੀਕ ਹੈ, ਤਾਂ ਉਸ ਦੀ ਖੁਦਾਈ ਜਿਹੜੀ ਸੀ, ਕੰਮ ਸੀ, ਉਹ ਕਿਹਨਾਂ ਨੇ ਸ਼ੁਰੂ ਕਰਵਾਇਆ ਸੀ? ਗੁਰੂ ਰਾਮਦਾਸ ਜੀ ਨੇ ਕਰਵਾਇਆ ਸੀ, ਕਿਉਂਕਿ ਇਹਨਾਂ ਨੇ ਹੀ ਜਿਹੜਾ ਸੀਗਾ ਰਾਮਦਾਸਪੁਰ ਸ਼ਹਿਰ ਸੀ ਜਿਹੜਾ ਅੰਮ੍ਰਿਤਸਰ ਦਾ ਪਹਿਲਾ ਨਾਮ ਵਸਾਇਆ। ਇਸੇ ਕਰਕੇ ਉੱਥੇ ਤੁਸੀਂ ਦੇਖਿਆ ਹੋਣਾ ਜਿੱਥੇ ਜਿਹੜੀ ਦਰਸ਼ਨੀ ਡਿਉਢੀ ਹੈਗੀ ਆ, ਉਹ ਸਾਰਾ ਉਹਨੂੰ ਅਸੀਂ ਕੀ ਕਹਿੰਦੇ ਹਾਂ? ਗੁਰੂ ਕਾ ਬਾਜ਼ਾਰ ਵੀ ਕਹਿੰਦੇ ਹਾਂ। ਤਾਂ ਇਹਨਾਂ ਨੇ ਜਿਹੜਾ ਸੀਗਾ ਉਹ ਸ਼ਹਿਰ ਅੰਮ੍ਰਿਤਸਰ ਵਸਾਇਆ ਸੀ ਤੇ ਨਾਲ ਹੀ ਸੰਤੋਖਸਰ ਸਰੋਵਰ ਦੀ ਜਿਹੜੀ ਖੁਦਾਈ ਸੀ ਉਹਨੂੰ ਸ਼ੁਰੂ ਕਰਾਇਆ ਸੀ ਤੇ ਉਹਨੂੰ ਵੱਡਾ ਬਣਾਇਆ ਸੀਗਾ। ਗੁਰੂ ਅਰਜਨ ਦੇਵ ਜੀ ਨੇ ਰਾਵੀ ਤੇ ਬਿਆਸ ਨਦਿਆ ਦੇ ਵਿਚਕਾਰ ਕਿਹੜੇ ਸ਼ਹਿਰ ਦੀ ਨੀਂਹ ਰੱਖੀ? ਤਰਨ ਤਾਰਨ, ਠੀਕ ਹੈ ਜੀ। ਸ਼੍ਰੀ ਹਰਿਮੰਦਰ ਸਾਹਿਬ ਵਿੱਚ ਆਦਿ ਗ੍ਰੰਥ ਦੀ ਸਥਾਪਨਾ ਕਦੋਂ ਹੋਈ? ਸੋਲਾਂ ਸੌ ਚਾਰ ਵਿੱਚ, ਠੀਕ ਹੈ। ਸੋਲਾਂ ਸੌ ਚਾਰ ਦੇ ਵਿੱਚ ਹੈ ਜਿਹੜੀ ਹਰਿਮੰਦਰ ਸਾਹਿਬ ਵਿੱਚ ਗ੍ਰੰਥ ਆਦਿ ਗ੍ਰੰਥ ਦੀ ਸਥਾਪਨਾ ਹੋਈ ਤੇ ਇਹਦੇ ਪਹਿਲੇ ਗ੍ਰੰਥੀ ਕੌਣ ਸੀਗੇ? ਬਾਬਾ ਬੁੱਢਾ ਜੀ, ਇਹ ਵੀ ਖਿਆਲ ਰੱਖਣਾ ਹੈਗਾ। ਤੇ ਹਰਿਮੰਦਰ ਸਾਹਿਬ ਦੀ ਜਿਹੜਾ ਨੀਂਹ ਪੱਥਰ ਸੀ ਉਹ ਕਿਸ ਕੋਲੋਂ ਰਖਾਇਆ ਗਿਆ ਸੀ? ਇੱਕ ਮੁਸਲਿਮ ਫਕੀਰ ਸਾਈਂ ਮੀਆਂ ਮੀਰ ਕੋਲੋਂ। ਇਹ ਚੀਜ਼ ਵੀ ਇੱਥੇ ਖਿਆਲ ਰੱਖਣੀ ਹੈਗੀ ਆ। ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਅਤੇ ਮਹੱਤਵਪੂਰਨ ਲੜਾਈ ਕਿਹੜੀ ਹੈ? ਠੀਕ ਹੈ, ਪਹਾੜੀ ਰਾਜਿਆਂ ਨਾਲ ਹੋਈ ਸੀ, ਜਿਸ ਨੂੰ ਅਸੀਂ ਕਹਿੰਦੇ ਹਾਂ ਭੰਗਾਣੀ ਦੀ ਲੜਾਈ। ਗੁਰੂ ਗੋਬਿੰਦ ਸਿੰਘ ਦੀ ਜੀਵਨ ਕਥਾ ਕਿਸ ਵਿੱਚ ਦਰਜ ਹੈ? ਬਚਿੱਤਰ ਨਾਟਕ, ਠੀਕ ਹੈ। ਇਸ ਜਿਹੜਾ ਹੈ ਗ੍ਰੰਥ ਹੈ ਉਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ ਜੀਵਨ ਕਥਾ ਦੇ ਬਾਰੇ ਸਾਰਾ ਕੁਝ ਲਿਖਿਆ ਹੋਇਆ ਹੈਗਾ। ਅਨੰਦਪੁਰ ਸਾਹਿਬ ਦਾ ਪੁਰਾਣਾ ਨਾਮ ਕੀ ਸੀ? ਠੀਕ ਹੈ, ਚੱਕ ਨਾਨਕੀ। ਪਿਛਲੀ ਦੋ ਸਾਲ ਪਹਿਲਾਂ ਇਹ ਕੁਐਸਚਨ ਵੀ ਆਇਆ ਸੀ ਕਿ ਅਨੰਦਪੁਰ ਸਾਹਿਬ ਜਾਂ ਚੱਕ ਨਾਨਕੀ ਦੀ ਸਥਾਪਨਾ ਕਿਸ ਗੁਰੂ ਨੇ ਕੀਤੀ ਸੀ? ਤਾਂ ਉਹ ਸੀਗੇ ਗੁਰੂ ਤੇਗ ਬਹਾਦਰ ਜੀ, ਠੀਕ ਹੈ। ਤਾਂ ਇਹ ਚੀਜ਼ ਵੀ ਖਿਆਲ ਰੱਖਣੀ ਹੈਗੀ ਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਫਰਨਾਮਾ ਖੱਤ ਕਿਸ ਨੂੰ ਲਿਖਿਆ ਗਿਆ ਸੀ? ਔਰੰਗਜ਼ੇਬ ਨੂੰ ਲਿਖਿਆ ਸੀ। ਤੇ ਕਿਸ ਭਾਸ਼ਾ ਦੇ ਵਿੱਚ ਲਿਖਿਆ ਗਿਆ ਸੀ? ਫਾਰਸੀ ਦੇ ਵਿੱਚ, ਠੀਕ ਹੈ। ਕਦੋਂ ਲਿਖਿਆ ਗਿਆ ਸੀਗਾ? ਇਹ ਵੀ ਖਿਆਲ ਰੱਖਿਓ, ਸਤਾਰਾਂ ਸੌ ਪੰਜ ਦੇ ਵਿੱਚ। ਇਹ ਵੀ ਕੁਐਸਚਨ ਸਾਨੂੰ ਆਇਆ ਹੈ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਣਾਏ ਗਏ ਨਗਾਰੇ ਦਾ ਨਾਮ ਕੀ ਸੀ? ਰਣਜੀਤ ਨਗਾਰਾ। ਪਾਉਂਟਾ ਦਾ ਅਰਥ ਕੀ ਹੈ? ਪਾਉਂਟਾ ਮੀਨਸ ਜਿੱਥੇ ਪੈਰ, ਠੀਕ ਹੈ। ਹੁਣ ਆਹ ਦੇਖੋ, ਇਹ ਵੀ ਸਾਡੇ ਕੋਲ ਕੁਐਸਚਨ ਹੈ, ਪੈਰ ਦੀ ਪੈਰ ਰੱਖਣ ਦੀ ਥਾਂ। ਖਿਦਰਾਣੇ ਦੀ ਢਾਬ ਦਾ ਅਜੋਕਾ ਨਾਮ ਕੀ ਹੈ? ਠੀਕ ਹੈ, ਇਹ ਕਈ ਵਾਰ ਸਾਨੂੰ ਖਿਦਰਾਣਾ ਆਉਂਦਾ, ਕਈ ਵਾਰ ਸਾਨੂੰ ਮੁਕਤਸਰ ਸਾਹਿਬ ਆਉਂਦਾ। ਜਿੱਥੇ ਮੁਕਤਸਰ ਸਾਹਿਬ ਕਿੱਦਾਂ ਪਿਆ? ਖਿਦਰਾਣੇ ਦੀ ਢਾਬ ਤੇ ਜਦੋਂ ਚਾਲੀ ਮੁਕਤੇ ਸੀ ਜਿਹੜੇ, ਉਹਨਾਂ ਨੇ ਗੁਰੂ ਜੀ ਦੀ ਮਦਦ ਕੀਤੀ, ਜਿਹੜੇ ਉਹਨਾਂ ਨੂੰ ਜਿਹੜਾ ਸੀ ਅਨੰਦਪੁਰ ਸਾਹਿਬ ਛੱਡ ਕੇ ਆ ਗਏ ਸੀ, ਠੀਕ ਹੈ, ਤਾਂ ਉਹਨਾਂ ਨੇ ਇੱਥੇ ਲੜਾਈ ਲੜੀ ਤਾਂ ਉਹਨਾਂ ਨੂੰ ਮੁਕਤ ਕੀਤਾ ਗਿਆ। ਤਾਂ ਜਿਹੜਾ ਸੀਗਾ ਤੇ ਉਹਨਾਂ ਨੂੰ ਫਿਰ ਉੱਥੋਂ ਉਹਨਾਂ ਦਾ ਜਿਹੜਾ ਮੁਕਤੀ ਦੇ ਨਾਂ ਦੇ ਉੱਤੇ ਹੀ ਇਸ ਜਗ੍ਹਾ ਦਾ ਨਾਂ ਖਿਦਰਾਣੇ ਦੀ ਢਾਬ ਦਾ ਨਾਂ ਮੁਕਤਸਰ ਪੈ ਗਿਆ ਸੀਗਾ, ਜਿੱਥੇ ਹੁਣ ਮਾਘੀ ਦਾ ਮੇਲਾ ਲੱਗਦਾ ਹੈਗਾ ਆ। ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਸਿੱਖ ਕਿਹੜੀ ਘਟਨਾ ਵਾਪਰੀ? ਆਪਾਂ ਪਹਿਲਾਂ ਹੀ ਕਰਿਆ, ਕਿ ਸਿੱਖ ਧਰਮ ਨੂੰ ਜਿਹੜਾ ਨਵਾਂ ਰੂਪ ਤੇ ਨਵਾਂ ਰੰਗ ਦਿੱਤਾ ਗਿਆ, ਇੱਕ ਜਿਹਨੂੰ ਅਸੀਂ ਨਵਾਂ ਸਭ ਤੋਂ ਦੁਨੀਆ ਦਾ ਸਭ ਤੋਂ ਜਿਹੜਾ ਹੈ ਉਹ ਨਵਾਂ ਧਰਮ ਮੰਨਦੇ ਹਾਂ, ਉੱਥੇ ਖਾਲਸਾ ਜਿਹੜੀ ਪੰਥ ਦੀ ਸਥਾਪਨਾ ਸੀ ਜਿਹੜੀ ਉਹ ਕੀਤੀ ਗਈ। ਬੰਦਾ ਸਿੰਘ ਬਹਾਦਰ ਨੇ ਸਰਹੰਦ ਦੇ ਵਜ਼ੀਰ ਖਾਨ ਨੂੰ ਕਿਹੜੀ ਲੜਾਈ ਵਿੱਚ ਮਾਰਿਆ? ਕਿੱਥੇ ਮਾਰਿਆ? ਚੱਪੜਚਿੜੀ, ਜਿੱਥੇ ਤੁਸੀਂ ਹੁਣ ਵੀ ਜਾਂਦੇ ਹੋ, ਜਿੱਥੇ ਸਾਨੂੰ ਜਿਹੜਾ ਫਤਿਹ ਬੁਰਜ ਹੈ ਬਣਿਆ ਹੋਇਆ ਹੈਗਾ, ਠੀਕ ਹੈ, ਤਾਂ ਉਸ ਜਗ੍ਹਾ ਦੇ ਉੱਤੇ ਜਿਹੜਾ ਸੀ ਉਹ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਮਾਰਿਆ ਸੀ। ਕਿਸ ਲੜਾਈ ਵਿੱਚ ਬੰਦਾ ਸਿੰਘ ਬਹਾਦਰ ਨੂੰ ਕੈਦੀ ਬਣਾ ਕੇ ਦਿੱਲੀ ਲਿਆਂਦਾ ਗਿਆ? ਗੁਰਦਾਸ ਨੰਗਲ ਦੀ ਲੜਾਈ ਵਿੱਚ। ਫਿਰ ਸਾਡੇ ਕੋਲ ਮਿਸਲਾਂ ਵਾਲਾ ਆ ਜਾਂਦਾ। ਸ਼ੁਕਰ ਚੱਕੀਆ ਮਿਸਲ ਦਾ ਮੋਢੀ ਕੌਣ ਸੀ? ਚੜ੍ਹਤ ਸਿੰਘ। ਤੇ ਮਹਾਰਾਜਾ ਰਣਜੀਤ ਸਿੰਘ ਦੀ ਇਹ ਮਿਸਲ ਹੈਗੀ ਸੀ, ਠੀਕ ਹੈ, ਜਿਸ ਕਰਕੇ ਅਸੀਂ ਇਸ ਨੂੰ ਬਹੁਤ ਜ਼ਿਆਦਾ ਇੰਪੋਰਟੈਂਟ ਮੰਨਦੇ ਹੈਗੇ ਹਾਂ। ਅੰਗਰੇਜ਼ਾਂ ਅਤੇ ਸਿੱਖਾਂ ਦਾ ਦੂਸਰਾ ਯੁੱਧ ਕਦੋਂ ਹੋਇਆ? ਠੀਕ ਹੈ, ਦੋ ਐਂਗਲੋ ਸਿੱਖ ਵਾਰ ਹੋਈ, ਪਹਿਲੀ ਹੈ ਜਿਹੜੀ ਛਿਆਲੀ ਸੰਤਾਲੀ, ਦੂਸਰੀ ਹੈ ਜਿਹੜੀ ਉਹ ਅਠਤਾਲੀ ਉਣੰਜਾ ਦੇ ਵਿੱਚ। ਗੁਜਰਾਤ, ਮੁਲਤਾਨ, ਚਿੱਲਿਆਂਵਾਲਾ ਚਾਰ ਲੜਾਈਆਂ ਹੋਈਆਂ ਸੀਗੀਆਂ ਦੂਸਰੀ ਟਾਈਮ, ਠੀਕ ਹੈ, ਤਾਂ ਇਹਨੂੰ ਦੂਸਰੇ ਐਂਗਲੋ ਸਿੱਖ ਵਾਰ ਦੇ ਵਿੱਚ ਹੋਈਆਂ ਸੀਗੀਆਂ ਇਹ। ਬਾਈ ਨਵੰਬਰ ਅਠਾਰਾਂ ਸੌ ਅਠਤਾਲੀ ਨੂੰ ਕਿਹੜੀ ਲੜਾਈ ਹੋਈ? ਰਾਮਨਗਰ ਦੀ, ਠੀਕ ਹੈ, ਜਿਹੜੀ ਸੈਕੰਡ ਐਂਗਲੋ ਸਿੱਖ ਵਾਰ ਦੀ ਲੜਾਈ ਸੀ। ਅੰਗਰੇਜ਼ੀ ਵਪਾਰੀਆਂ ਦੇ ਰੂਪ ਵਿੱਚ ਭਾਰਤ ਦੇ ਵਿੱਚ ਹੌਲੀ ਹੌਲੀ ਆਏ ਸੀ, ਕਬਜ਼ਾ ਕਰ ਲਿਆ। ਵਪਾਰੀਆਂ ਦੇ ਕਿਹੜੀ ਈਸਵੀ ਦੇ ਵਿੱਚ ਆ ਗਏ ਸੀ ਬੱਚਿਓ? ਸੋਲਾਂ ਸੌ ਈਸਵੀ ਦੇ ਵਿੱਚ ਆ ਗਏ ਸੀ। ਸੋਲਾਂ ਸੌ ਦੇ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਹੁੰਦੀ ਆ। ਸੋਲਾਂ ਸੌ ਦੇ ਵਿੱਚ ਜਿਹੜੇ ਨੇ ਉਹ ਫਿਰ ਅੰਗਰੇਜ਼ ਭਾਰਤ ਦੇ ਵਿੱਚ ਜਿਹੜੇ ਨੇ ਉਹ ਆਂਦੇ ਵਪਾਰ ਕਰਨ ਲਈ, ਪਰ ਬਾਅਦ ਵਿੱਚ ਕੀ ਆ ਉਹ ਰਾਜਨੀਤਿਕ ਤੌਰ ਤੇ ਕਬਜ਼ਾ ਭਾਰਤ ਦੇ ਉੱਤੇ ਕਰ ਲੈਂਦੇ ਹਨ। ਸਾਡਾ ਭਾਰਤ ਅੰਗਰੇਜ਼ਾਂ ਦੀ ਗੁਲਾਮੀ ਤੋਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਹੋਇਆ, ਪਰ ਉਸ ਤੋਂ ਪਹਿਲਾਂ ਇੱਕ ਪਹਿਲਾਂ ਲੜਾਈ ਲੜੀ ਗਈ ਜਿਹਨੂੰ ਆਜ਼ਾਦੀ ਦੀ ਪਹਿਲੀ ਲੜਾਈ ਕਹਿੰਦੇ ਆ, ਉਹ ਹੈਗੀ ਆ ਸਾਡੇ ਕੋਲ ਦਸ ਮਈ ਅਠਾਰਾਂ ਸੌ ਸਤਵੰਜਾ, ਜਿਹਨੂੰ ਅਸੀਂ ਸਤਾਰਾਂ ਸੌ ਅਠਾਰਾਂ ਸੌ ਸਤਵੰਜਾ ਦਾ ਵਿਦਰੋਹ ਵੀ ਕਹਿੰਦੇ ਹੈਗੇ ਆ, ਤੇ ਇਤਿਹਾਸ ਦੇ ਵਿੱਚ ਇਸ ਨੂੰ ਅਸੀਂ ਆਜ਼ਾਦੀ ਦੀ ਪਹਿਲੀ ਲੜਾਈ ਕਹਿੰਦੇ ਆ। ਇਹਦੇ ਵਿੱਚ ਅਸੀਂ ਕਾਮਯਾਬ ਨਹੀਂ ਹੋ ਸਕੇ ਸੀ। ਕਿਉਂ ਨਹੀਂ ਹੋ ਸਕੇ ਸੀ? ਕਿਉਂਕਿ ਇੱਥੇ ਕੋਈ ਵੀ ਉੱਚ ਕੋਟੀ ਦਾ ਨੇਤਾ ਸੀ ਜਿਹੜਾ ਉਹ ਇਸ ਵਿਦਰੋਹ ਦਾ ਕੋਈ ਲੀਡਰ ਸੀ ਜਿਹੜਾ ਉਹ ਰਾਸ਼ਟਰ ਪੱਧਰ ਦਾ ਉਹ ਨਹੀਂ ਇਸ ਲੜਾਈ ਦੇ ਵਿੱਚ ਸੈਨਿਕਾਂ ਨੂੰ ਮਿਲਿਆ ਸੀ, ਜਿਸ ਕਰਕੇ ਇਹ ਲੜਾਈ ਅਸਫਲ ਹੋ ਗਈ ਸੀ ਤੇ ਅੰਗਰੇਜ਼ਾਂ ਨੇ ਪੂਰੇ ਭਾਰਤ ਦੇ ਉੱਤੇ ਹੀ ਕਬਜ਼ਾ ਕਰ ਲਿਆ ਸੀ। ਅੰਗਰੇਜ਼ੀ ਰਾਜ ਨੂੰ ਮਾਲੀਆ ਨਾ ਦੇਣ ਕੇ ਬਗਾਵਤ ਕੀਤੀ। ਮਾਲੀਆ ਮੀਨਸ ਜਿਹੜਾ ਟੈਕਸ ਦਿੱਤਾ ਜਾਂਦਾ ਸੀ। ਕਈ ਅੰਗਰੇਜ਼ੀ ਫੌਜੀਆਂ ਦਾ ਕਤਲ ਕੀਤਾ। ਪਾਕ ਪਟਨ ਦੇ ਨੇੜੇ ਮੁਕਾਬਲਾ ਹੋਇਆ ਤੇ ਉਹ ਬੰਦਾ ਸੀ ਜਿਹੜਾ ਉਹ ਸ਼ਹੀਦ ਹੋ ਗਿਆ। ਉਸ ਦਾ ਨਾਮ ਦੱਸੋ। ਸਰਦਾਰ ਅਹਿਮਦ ਖਾਂ ਖਰਲ। ਬਾਰਾਂ ਅਪ੍ਰੈਲ ਅਠਾਰਾਂ ਸੌ ਸਤਵੰਜਾ ਈਸਵੀ ਨੂੰ ਵਿਸਾਖੀ ਵਾਲੇ ਦਿਨ ਲੋਕਾਂ ਨੂੰ ਅੰਮ੍ਰਿਤ ਛਕਾ ਕੇ ਨਵੀਂ ਜਥੇਬੰਦੀ ਦੀ ਨੀਂਹ ਰੱਖੀ, ਜਿਸ ਨੂੰ ਨਾਮਧਾਰੀ ਲਹਿਰ ਆਖਿਆ ਜਾਂਦਾ ਹੈ। ਠੀਕ ਹੈ, ਕਿਸ ਨੇ ਰੱਖੀ ਸੀ? ਕਿਸ ਨੇ ਰੱਖੀ? ਸਤਿਗੁਰੂ ਰਾਮ ਸਿੰਘ ਜੀ। ਠੀਕ ਹੈ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੀ ਰਾਈਆਂ ਪਿੰਡ ਹੈ ਜਿੱਥੇ ਉਹਨਾਂ ਦਾ ਜਨਮ ਸਥਾਨ ਹੈ, ਤੇ ਭੈਣੀ ਸਾਹਿਬ ਜਿਹੜਾ ਜਗ੍ਹਾ ਹੈ ਉਹ ਵੀ ਲੁਧਿਆਣੇ ਦੇ ਵਿੱਚ ਹੀ, ਜਿੱਥੇ ਕਿ ਇਹਨਾਂ ਦਾ ਹੈੱਡਕੁਆਟਰ ਹੁਣ ਵੀ ਹੈਗਾ। ਸਵਾਮੀ ਦਇਆਨੰਦ ਸਰਸਵਤੀ ਨੇ ਕਿਹੜੇ ਸਮਾਜ ਦੀ ਸਥਾਪਨਾ ਕੀਤੀ? ਠੀਕ ਹੈ, ਉਹ ਸੀਗਾ ਜੀ ਆਰੀਆ ਸਮਾਜ। ਫਿਰ ਹੈ ਸਾਡੇ ਕੋਲ ਗਦਰ ਪਾਰਟੀ।
ਜਿਹਦੇ ਨਾਲ ਸੰਬੰਧਿਤ ਕਰਤਾਰ ਸਿੰਘ ਸਰਾਭਾ ਜੀ ਵੀ ਸੀਗੇ। ਸੋਹਣ ਸਿੰਘ ਭਕਨਾ ਸੀਗਾ ਜਿਹੜਾ ਇਹਨਾਂ ਨੇ ਕੀਤੀ ਸੀ। ਤੇ ਕਿੱਥੇ ਹੋਈ ਸੀ ਤੇ ਕਦੋਂ ਹੋਈ ਸੀ? ਉੱਨੀ ਸੌ ਤੇਰਾਂ ਦੇ ਵਿੱਚ, ਸੈਨ ਫਰਾਂਸਿਸਕੋ, ਅਮਰੀਕਾ ਦੇ ਵਿੱਚ, ਠੀਕ ਹੈ। ਸਾਈਮਨ ਕਮਿਸ਼ਨ ਕਦੋਂ ਭਾਰਤ ਆਇਆ? ਇਹ ਸਾਨੂੰ ਹੁਣ ਕੁਐਸਚਨ ਆਇਆ ਸੀ ਉੱਨੀ ਸੌ ਅਠਾਈ ਦੇ ਵਿੱਚ, ਜਿਹਦਾ ਵਿਰੋਧ ਕਰਦੇ ਹੋਏ ਹੀ ਲਾਲਾ ਲਾਜਪਤ ਰਾਏ ਸੀ ਜਿਹੜੇ ਉਹ ਵੀ ਸ਼ਹੀਦੀ ਪ੍ਰਾਪਤ ਕਰ ਗਏ ਸੀਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸੀ ਉਹ ਕਦੋਂ ਹੋਂਦ ਵਿੱਚ ਆਈ? ਉੱਨੀ ਸੌ ਵੀਹ ਦੇ ਵਿੱਚ, ਠੀਕ ਹੈ। ਬਾਬਾ ਗੁਰਦਿੱਤ ਸਿੰਘ ਨੇ ਕਾਮਾਗਾਟਾ ਮਾਰੂ ਜਹਾਜ਼, ਮੂਵੀ ਵੀ ਬਣ ਚੁੱਕੀ ਆ, ਕਿਹੜੇ ਦੇਸ਼ ਤੋਂ ਕਿਰਾਏ ਤੇ ਲਿਆ ਸੀ? ਜਾਪਾਨ ਤੇ। ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਇਹ ਦੱਸੋਗੇ ਕਿ ਲਿਆ ਤਾਂ ਉਹਨਾਂ ਨੇ ਕਿਰਾਏ ਤੇ ਜਾਪਾਨ ਤੋਂ ਸੀ, ਪਰ ਉਹ ਕਿਹੜੇ ਦੇਸ਼ ਨੂੰ ਗਏ ਸੀ? ਠੀਕ ਹੈ, ਇਹ ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਆਨਸਰ ਕਰੋਗੇ। ਤਾਂ ਇਹ ਸੀਗੇ ਸਾਡੇ ਇਤਿਹਾਸ ਦੇ ਐਮਸੀਕਿਊਜ਼, ਠੀਕ। ਉਸ ਤੋਂ ਬਾਅਦ ਅਸੀਂ ਜਿਹੜਾ ਬਾਕੀ ਪਾਰਟ ਹੈ ਇੱਕ ਨੰਬਰ ਦੇ ਕੁਐਸਚਨ ਤੇ ਦੂਜੇ, ਉਹ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤਾਂ ਉਮੀਦ ਕਰਦਾ ਹਾਂ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਊਗੀ ਤੇ ਇਤਿਹਾਸ ਨਾਲ ਸੰਬੰਧਿਤ ਤਕਰੀਬਨ ਛੋਟੇ ਕੁਐਸਚਨ ਤੁਹਾਡੇ ਸਾਰੇ ਹੀ ਕਵਰ ਨੇ ਜਿਹੜੇ ਉਹ ਹੋ ਗਏ ਨੇ, ਠੀਕ ਹੈ। ਹੁਣ ਇਹਨਾਂ ਨੂੰ ਅੱਛੇ ਤਰੀਕੇ ਦੇ ਨਾਲ ਯਾਦ ਕਰਨਾ ਤੇ ਐਨ ਸਮਝ ਲੈਣਾ, ਤੇ ਉਮੀਦ ਕਰਦਾ ਹਾਂ ਤੁਹਾਨੂੰ ਜਿਹੜੇ ਪੇਪਰ ਦੇ ਵਿੱਚ ਵੀ ਫਾਈਨਲ ਦੇ ਇਹਨਾਂ ਸੱਤਰ ਕੁਐਸਚਨਾਂ ਦੇ ਵਿੱਚੋਂ ਹੀ ਤੁਹਾਨੂੰ ਕੁਐਸਚਨ ਸੌ ਪਰਸੈਂਟ ਆ ਜਾਏਗਾ। ਤਾਂ ਇਸ ਕਰਕੇ ਇਸ ਵੀਡੀਓ ਨੂੰ ਪੂਰੀ ਨੂੰ ਧਿਆਨ ਨਾਲ ਦੇਖ ਕੇ ਤੇ ਇਹਨਾਂ ਨੂੰ ਜਿਹੜਾ ਨੋਟਸ ਨੂੰ ਹੈ, ਜੇ ਤੁਹਾਡੇ ਕੋਲ ਹੈਗੇ ਨੇ ਤਾਂ ਉੱਥੋਂ ਪੜ੍ਹ ਲੈਣਾ, ਤੇ ਨਹੀਂ ਇਸ ਵੀਡੀਓ ਨੂੰ ਦੇਖ ਕੇ ਵੀ ਜਿਹੜਾ ਹੈ ਅੱਛੇ ਤਰੀਕੇ ਦੇ ਨਾਲ ਇਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈਗੀ ਆ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ। Thank you, have a nice day.